ਬੁੜਾ ਬੁੜਾ ਬੁੜਾ।
ਆਹ ਕੀ ਗੱਲ ਆ ਓਏ?
ਮਾਰ ਮਾਰ, ਇਹ ਬਹੁਤ ਹੱਥ ਚੱਕੀ ਇਹਨੇ।
ਆ ਚੱਕ ਆਪਣਾ ਬੈਗ ਤੇ ਮੇਰੀ ਗੱਲ ਸੁਣ ਲਾ, ਇੱਥੋਂ ਨਾ ਤੁਰਦੀ ਬਣ ਤੇ ਆਪਦੇ ਤਾਏ ਤੇ ਭਾਈ ਨੂੰ ਕਹਿ ਦੀ, ਜਿੰਨਾ ਚਿਰ ਮੇਰੇ ਤੋਂ ਨੱਕ ਰਗੜ ਕੇ ਮਾਫੀ ਨਹੀਂ ਮੰਗਦੇ ਨਾ, ਇਸ ਘਰ 'ਚ ਪੈਰ ਪਾਉਣ ਦੀ ਤੈਨੂੰ ਲੋੜ ਨਹੀਂ।
ਹੁਣ ਮੈਂ ਇਕੱਲੀ ਨਹੀਂ ਹੈਗੀ, ਤੇਰੇ ਤੇ ਸਾਰੀਆਂ ਭਾਰੀ ਪੈ ਜਾਣਗੀਆਂ। ਪਹਿਲਾਂ ਇੱਕ ਸੀ, ਫਿਰ ਦੋ ਤੇ ਹੁਣ ਤਿੰਨ। ਆਪਦਾ ਧਿਆਨ ਰੱਖੀ।
ਇਹਨਾਂ ਨੇ ਚੰਗਾ ਨਹੀਂ ਕੀਤਾ ਜਿਹੜਾ ਮੇਰੇ ਜਮਾਈ ਦੇ ਹੱਥ ਚੱਕਿਆ। ਕੋਈ ਨਾ, ਇਸ ਗੱਲ ਦਾ ਬਦਲਾ ਤਾਂ ਨਾ ਮੈਂ ਲੈ ਕੇ ਰਹੂੰਗੀ ਹੁਣ।
ਅੱਜ ਇਹਨੇ ਸਾਬਤ ਕਰਤਾ ਵੀ ਇਹ ਮੇਰਾ ਪੁੱਤ ਹੈਗਾ, ਚਾਹੇ ਖੂਨ ਇਹਦੀਆਂ ਰਗਾਂ 'ਚ ਨਾ ਸ਼ਰੀਕਾਂ ਦਾ ਹੀ ਹੈ, ਪਰ ਅੱਜ ਅੱਜ ਇਹਨੇ ਮੇਰਾ ਦਿਲ ਜਿੱਤ ਲਿਆ ਨੇ।
ਓਏ ਤੂੰ ਮੇਰੇ ਤੇ ਹੱਥ ਚੱਕ ਕੇ ਅੱਜ ਚੰਗਾ ਨਹੀਂ ਕੀਤਾ, ਤੈਨੂੰ ਮਹਿੰਗਾ ਪਊ।
ਹੱਥ ਦੀ ਗੱਲ ਕਰਦਾ
ਓਏ
ਤੂੰ, ਹੱਥ ਦੀ ਗੱਲ ਕਰਦਾ, ਤੈਨੂੰ ਮੈਂ ਦੱਸਾਂ।
ਓਏ ਤੂੰ
ਓ ਓ ਬਾਈ, ਓ, ਓ, ਯਾਰ ਬਾਪੂ ਕੀ ਗੱਲ ਹੈ ਇਹ?
ਗੱਲ ਇਹਨੂੰ ਪੁੱਛ ਕੰਜਰ ਨੂੰ।
ਨਾ ਤੂੰ ਇੱਕ ਗੱਲ ਦੀ ਸ਼ਰਮ ਮੰਨ ਲੈ, ਉਹ ਜਮਾਈ ਆ ਘਰ ਦਾ, ਤੂੰ ਇਹਦੇ ਨਾਲ ਕਿਉਂ ਲੜੀ ਜਾਂਦਾ?
ਇਹ ਘਰ ਦਾ ਜਮਾਈ ਹੈ, ਇਹਦਾ ਕਾਲਾ ਨਾਗ ਹੈ, ਇਹਨੇ ਮੇਰੇ ਤੇ ਹੱਥ ਚੱਕਿਆ ਕੇ।
ਉਹ ਜ਼ੁਬਾਨ ਸੰਭਾਲ ਕੇ ਬੋਲ ਤਾਇਆ।
ਤੇਰੇ
ਤਾਰੀ ਸਮਝਾ ਲਾ ਆਪਦੇ ਪਿਓ ਨੂੰ, ਜ਼ੁਬਾਨ ਸੰਭਾਲ ਕੇ ਗੱਲ ਕਰੇ।
ਉਹ ਮੈਂ ਨਾ ਮੇਰੇ
ਬਾਪੂ ਜੱਸੇ ਤੂੰ ਵੀ ਤਾਂ ਦੇਖ ਲੈ, ਤੇਰੇ ਪਿਓਾਂ ਵਰਗਾ ਯਾਰ, ਤੂੰ ਸ਼ਰਮ ਕਰ ਲੈ, ਤੂੰ ਵੀ ਨੂੰ ਢਾਈ ਬੈਠਾ।
ਪਿਓ ਦੀ ਉਮਰ ਦਾ ਸ਼ਰਮ ਇਹਨੂੰ ਨਹੀਂ ਚਾਹੀਦੀ।
ਉਹ ਸ਼ਰਮ ਤੈਨੂੰ ਚਾਹੀਦੀ ਹੈ, ਵੱਡਿਆਂ ਨਾਲ ਇਹੋ ਜਿਹਾ ਸਲੂਕ ਕਰੀ ਨਾ ਹੁੰਦਾ।
ਉਹ ਗੱਲ ਗੱਲ ਕੀ ਹੋਈ ਆ, ਮੈਨੂੰ ਗੱਲ ਵੀ ਦੱਸੋਗੇ ਕੁਛ? ਗੱਲ ਹਾਂ
ਗੱਲ ਇਹ ਹੋਈ ਹੈ, ਮੈਂ ਇੱਥੇ ਪਿਆ ਸੀ, ਇਹਨੇ ਆ ਕੇ ਧੱਕੇ ਨਾਲ ਮੇਰਾ ਮੰਜਾ ਚੱਕ ਕੇ ਪਹਿਲਾਂ ਤਾਂ ਪਰਾਂ ਸਿੱਟਿਆ। ਇਹ ਕੌਣ ਹੈ ਮੇਰੀ ਜ਼ਮੀਨ 'ਚ ਵੜਨ ਵਾਲਾ?
ਉਹ ਜ਼ਮੀਨ ਮੇਰੀ ਆ ਤਾਇਆ, ਇਹ ਗੱਲ ਨਾ ਭੁੱਲ ਤੂੰ।
ਉਹ ਤੇਰੀ ਕਾਹਦੀ ਜ਼ਮੀਨ ਓਏ?
ਜੱਸੇ
ਕਿਤੇ ਮੈਂ ਹੋਰ ਨਾ ਤੈਨੂੰ ਇੱਥੇ
ਬਾਪੂ ਜਮਾਈ ਐ ਘਰ ਦਾ, ਸਤਿਕਾਰ ਕਰ।
ਸਤਿਕਾਰ ਕਰ, ਤੂੰ ਤਾਂ ਇਹਦੀ ਕਰੇਂਗਾ ਹੀ, ਤੇਰੀ ਭੈਣ ਦੇ ਜੋ ਘਰ ਵਾਲਾ ਹੈ।
ਫਿਰ ਕੀ ਹੋ ਗਿਆ ਜੇ ਹੈਗਾ ਘਰ ਵਾਲਾ, ਕਿਉਂ ਲੜਦੇ ਹੋ ਆਪਸ ਚ, ਕਿਉਂ ਜਲੂਸ ਦਿਖਾਉਣੇ ਲੋਕਾਂ ਨੂੰ?
ਨਾ ਹੋਰ ਮੈਂ ਇਹ ਤੋਂ ਛਿੱਤਰ ਖਾਣਾ ਹੈ। ਇਹਨੇ ਮੇਰੇ ਹੱਥ ਲਾਇਆ ਕਿਵੇਂ ਨੇ?
ਓ ਯਾਰ ਬਾਪ ਜੱਸੇ ਯਾਰ ਤੂੰ ਵੀ ਹੱਦ ਕਰੀ ਜਾਂਦਾ, ਦੇਖਤਾ ਲੈ।
ਬਾਲਾ ਬਕ ਕੇ ਨਾ ਚੱਲ ਮੇਰੇ ਕਣੀ, ਤੈਨੂੰ ਸਮਝਾ ਲਾ, ਆਪਦੀ ਹੱਦ 'ਚ ਰਹੇ। ਮੈਂ ਭੁੱਲ ਜੂ ਵੀ ਤਾਇਆ ਲੱਗਦਾ ਤੂੰ ਮੇਰਾ।
ਉਹ ਤੂੰ ਵੀ ਆਪਦੀ ਹੱਥ 'ਚ ਰਹਿ ਓਏ।
ਆਹੋ
ਵੱਡਾ ਚੌਧਰੀ। ਇਹਨੂੰ ਤਾਰੀ ਕਹਿ ਦੇ ਇਹਨੂੰ ਮੇਰੀਆਂ ਅੱਖਾਂ ਤੋਂ ਪਰਾਂ ਹੋ ਜੇ।
ਉਹ ਪਰ ਇਹਨੂੰ ਬਾਪੂ ਤੁਹਾਡੇ ਚ ਹੋਇਆ ਕੀ ਐ, ਉਹੀ ਮੜੀ ਮੜੀ ਗੱਲ ਨੂੰ ਖਿੱਚੀ ਜਾਂਦੇ।
ਹੋਇਆ ਹਜੇ ਐ ਗੱਲ ਕਰਨਾ ਤੂੰ?
ਹਾਂ ਹਾਂ ਗਾਲ
ਕੀ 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 ਘੂਰਦਾ, ਕੀ ਘੂਰਦਾ ਨਾ ਘੂਰਦਾ ਕੀ ਆ?
ਨਾ ਤੂੰ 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 ਨਾ ਤੂੰ ਕਰ ਕੀ ਲਏਗਾ ਤੂੰ ਓਏ?
ਜੱਸੇ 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 ਬਾਈ ਬਣ ਕੇ ਯਾਰ, ਮੈਂ ਹੱਥ ਬੰਨਦਾ, ਕਿਉਂ ਲੜਦੇ ਹੋ ਯਾਰ? ਉਹ ਬਾਪੂ ਤੂੰ ਹੀ ਸੁਣ ਲੈ ਮੇਰੀ, ਚੱਲ ਘਰੇ ਚੱਲ।
ਮੈਂ ਨਹੀਂ ਘਰੇ ਜਾਂਦਾ, ਮੈਂ ਆਪਦੇ ਖੇਤ 'ਚ
ਜੱਸੇ ਤੂੰ ਹੀ
ਉਹ ਇਹਨੂੰ ਲੈ ਜਾ, ਕਿਉਂ ਬੁੜੇ ਨੇ ਹੱਡ ਪੈਰ ਤੜਾਉਣਾ ਕੋਈ।
ਮੈਂ
ਜੱਸੇ ਹੱਦੋਂ ਬਾਹਰ ਨਾ ਜਾ ਬਾਈ ਤੂੰ ਵੀ, ਮੈਂ ਆਪਦੇ ਪਿਓ ਨੂੰ ਸਾਹਮਣੇ ਇਹ ਗੱਲਾਂ ਝੱਲ ਨਹੀਂ ਸਕਦਾ, ਤੂੰ ਕਹੀ ਨਾ ਹੱਡ ਤੜਾ ਫਲਾ, ਮੈਂ ਕਹੀ ਜਾਂਦਾ ਨਾ, ਫਿਰ ਮੈਂ ਕਹੀ ਜਾਂਦਾ ਉਹਨੂੰ।
ਫਿਰ ਆਪਦੇ ਪਿਓ ਨੂੰ ਵੀ ਸਮਝਾ ਲਾ। ਚੱਲ ਮੈਂ ਵੀ ਨਹੀਂ ਸਕਦਾ।
ਬਾਪੂ, ਚੱਲ ਘਰੇ ਚੱਲਦੇ ਆਪਾਂ।
ਹਜੇ ਨਹੀਂ।
ਹਜੇ ਨਹੀਂ? ਉਰੇ ਕੀ ਕਰੇਗਾ ਤੂੰ?
ਇਹ ਹੱਦ ਹੱਦ ਤੋਂ ਬਾਹਰ ਟੱਪਿਆ ਇਹ।
ਤੂੰ ਯਾਰ ਚੱਲ, ਘਰੇ ਚੱਲਦੇ ਆਪਾਂ। ਤੂੰ ਉਰੇ, ਤੂੰ ਮੇਰੀ ਗੱਲ ਸੁਣ, ਠੰਡਾ ਚੱਲ, ਠੰਡਾ ਚੱਲ।
ਵਗ ਜਾ, ਵਗ ਜਾ ਬੁੜਿਆ, ਕਿਉਂ ਅੱਖਾਂ ਕੱਢਦਾ ਤੂੰ? ਘੱਟ ਪੈਰ ਤੜਾ ਕੇ ਜਾਏਗਾ ਕੋਈ?
ਜੱਸੇ, ਜ਼ਬਾਨ ਸੰਭਾਲ ਕੇ, ਬੁੜਾ ਬੁੜਾ ਕਿਹਨੂੰ ਪਰਖਦਾ ਤੂੰ?
ਪਰ ਇਹ ਨਹੀਂ ਜ਼ਬਾਨ ਸੰਭਾਲ ਕੇ ਬੋਲ ਸਕਦਾ।
ਮੈਂ ਇਹਨੂੰ ਚੁੱਪ ਕਰਾਈ ਜਾਂਦਾ, ਤੂੰ ਤਾਂ ਚੁੱਪ ਕਰ ਜਾ ਫਿਰ।
ਨਾ ਤੂੰ ਐਂ ਦੱਸ, ਤੂੰ ਮੇਰਾ ਕੀ ਵਿਗਾੜ ਲੇਗਾ?
ਹਾਂ,
ਮੈਂ ਤਾਂ ਐਂ ਕਹੂੰ ਬੁੜਾ।
ਤੂੰ ਦੁਬਾਰੇ ਦੁਬਾਰੇ ਕਹਿ।
ਇੱਕ ਵਾਰੀ ਛੱਡ, ਤੂੰ ਦਸ ਵਾਰੀ ਕਹੂੰ ਬੁੜਾ ਬੁੜਾ ਬੁੜਾ।
ਆਹ ਕੀ ਗੱਲ ਆ ਓਏ?
ਸਿੰਦਰਪਾਲੇ, ਗੋਡਾ ਹੀ ਬਾਹਲਾ ਦੁਖਦਾ ਮੇਰਾ ਤਾਂ।
ਨਹੀਂ, ਹੱਡੀਆਂ ਵਾਲੇ ਡਾਕਟਰ ਨੂੰ ਦਿਖਾ ਆਵਾਂਗੇ ਆਪਾਂ।
ਨਹੀਂ ਭੈਣੇ, ਉਹਦੀ ਕਹਿ ਦੇਣਗੇ ਗੋਡਾ ਬਦਲਾ ਲਓ।
ਆ ਲਓ ਮੰਮੀ, ਚਾਹ ਪੀ ਲਓ।
ਲੋੜ ਨਹੀਂ ਮੈਨੂੰ ਤਾਂ ਤੇਰੀ ਚਾਹ ਦੀ, ਮੈਂ ਤਾਂ ਆਪਦੀ ਚਾਹ ਪੀ ਕੇ ਆਈ ਆ, ਨਾਲੇ ਬਥੇਰੀ ਪਿਆਤੀ ਤਾਂ ਚਾਹ।
ਓਹੋ, ਛੱਡ ਵੀ ਦੇ ਖਹਿੜਾ ਹੁਣ, ਕਿਉਂ ਸਿੰਦਰਪਾਲੇ ਗੱਲ ਵਧਾਉਣੀ ਹੈਗੀ? ਤੂੰ ਮੈਨੂੰ ਐਂ ਦੱਸ, ਜਸਨ ਆਪਾਂ ਨੂੰ ਸੌ ਕੁਛ ਕਹਿ ਦਿੰਦੀ ਸੀ, ਫਿਰ ਆਪਾਂ ਰੁੱਸ ਕੇ ਬਹਿ ਜਾਂਦੇ ਸੀ।
ਭੈਣੇ ਮੇਰੀ ਗੱਲ ਸੁਣ, ਇਹਦੇ ਤੇ ਜਸ਼ਨ 'ਚ ਬਹੁਤ ਫਰਕ ਹੈ। ਉਹ ਆਪਣੀ ਧੀ ਸੀ, ਨਾਲੇ ਨੂੰਹਾਂ ਥੋੜੀਆਂ ਐ ਬੋਲਦੀਆਂ ਸੋਹਣੀਆਂ ਲੱਗਦੀਆਂ ਨੇਗੀਆਂ। ਧੀਆਂ ਤੇ ਨੂੰਹਾਂ 'ਚ ਬਹੁਤ ਫਰਕ ਹੁੰਦਾ ਹੈ।
ਮੰਮੀ ਜੀ, ਮੇਰੇ ਤੋਂ ਗਲਤੀ ਹੋ ਗਈ। ਮੇਰੇ ਤੋਂ ਪਤਾ ਨਹੀਂ ਕਿਉਂ ਗੁੱਸੇ ਦੇ ਵਿੱਚ ਆ ਕੇ ਤੁਹਾਨੂੰ ਬੋਲਿਆ ਗਿਆ। ਪਲੀਜ਼ ਮੈਨੂੰ ਮਾਫ ਕਰ ਦਿਓ।
ਤੈਥੋਂ ਗਲਤੀ ਨਹੀਂ ਹੋਈ, ਜਿਹੜਾ ਕੁਛ ਤੇਰੇ ਮਨ 'ਚ ਹੈ ਨਾ ਉਹੀ ਬਾਹਰੇ ਬੋਲਦੀ ਐ ਤੂੰ। ਹਾਂ, ਜਾਣ ਬੁੱਝ ਕੇ ਬੋਲਦੀ ਐ ਮੈਨੂੰ।
ਨਹੀਂ ਚੱਲ ਕੋਈ ਨਾ, ਜਵਾਕੜੀ ਹੈਗੀ, ਫੜ ਲੈ ਚਾਹ ਦੀ ਘੁੱਟ। ਨਾਲੇ ਜੇ ਤਾਰੀ ਨੂੰ ਪਤਾ ਲੱਗ ਗਿਆ, ਪਤਾ ਨਹੀਂ ਕੀ ਕੁਛ ਕਰੂਗਾ। ਉਹਦੇ ਕੋਲੇ ਨਾ ਗੱਲ ਕਹਿ ਦੀ, ਉਹ ਤਾਂ ਪਹਿਲੀ ਨਹੀਂ ਖਹਿੜਾ ਛੱਡਦਾ ਇਹਦਾ।
ਸੇਕ ਤਾਂ ਇਹਨੂੰ ਫੇਰ ਹੀ ਲੱਗੂ ਜਦੋਂ ਉਹਨੇ ਕੀਤੀ ਛਤਰੌਲੇ ਦੀ, ਇਹਨੂੰ ਫੇਰ ਪਤਾ ਲੱਗੂ ਵੀ ਕਿਸੇ ਨੂੰ ਕੀ ਬੋਲੀਦਾ ਹੁੰਦਾ। ਨਾ ਕੋਈ ਵੱਡੇ ਛੋਟੇ ਦਾ ਲਿਹਾਜ਼ ਦੇਖਦੀ ਐ, ਜਿਹੜਾ ਕੁਛ ਮੂੰਹ 'ਚ ਆਉਂਦਾ ਭਸੜ ਭਸੜ ਬੋਲੀ ਜਾਂਦੀ ਐ।
ਮੰਮੀ ਜੀ, ਮੈਂ ਕੁਝ ਵੀ ਜਾਣ ਬੁੱਝ ਕੇ ਨਹੀਂ ਬੋਲਿਆ, ਮੈਂ ਤੁਹਾਨੂੰ ਕਹੀ ਤਾਂ ਜਾਨੀ ਆ। ਸੱਚੀ ਮੈਨੂੰ ਗੁੱਸੇ 'ਚ ਪਤਾ ਹੀ ਨਹੀਂ ਲੱਗਿਆ ਮੈਂ ਕੀ ਕੁਝ ਬੋਲ ਗਈ। ਪਲੀਜ਼ ਬਸ ਇੱਕ ਵਾਰੀ ਮੈਨੂੰ ਮਾਫ ਕਰ ਦਿਓ। ਜੇ ਕਹੋ ਤਾਂ ਮੈਂ ਤੁਹਾਡੇ ਪੈਰ ਵੀ ਫੜ ਲੈਣੀ ਆ ਵੀ ਮੈਨੂੰ ਸੱਚੀ ਮਾਫ ਕਰ ਦਿਓ, ਗਲਤੀ ਹੋ ਗਈ।
ਓਹੋ, ਫੜ ਲੈ ਚਾਹ ਦੀ ਘੁੱਟ, ਖੜੀ ਹੋ ਜਾ ਪੁੱਤ। ਨਾਲੇ ਨਾ ਅੱਗੇ ਤੋਂ ਧਿਆਨ ਰੱਖਿਆ ਕਰ, ਐ ਨਹੀਂ ਬੋਲਿਆ ਕਰਦੇ।
ਕੋਈ ਨਹੀਂ ਚਾਚੀ ਜੀ, ਮੈਂ ਅੱਗੇ ਤੋਂ ਪੱਕਾ ਧਿਆਨ ਰੱਖੂੰਗੀ।
ਹਾਂ, ਪਹਿਲਾਂ ਬੋਲ ਲੈਂਦੀ ਐ, ਫਿਰ ਆ ਪੈਰਾਂ 'ਚ ਬੈਠਣ ਦੇ ਡਰਾਮੇ ਕਰ ਲੈਂਦੀ ਐ।
ਚੱਲ ਕੋਈ ਨਾ ਸਿੰਦਰਪਾਲੇ, ਜਾ ਰਸੋਈ 'ਚ ਕੰਮ ਦੇਖ ਲੈ ਕੋਈ ਜਿਹੜਾ ਹੈਗਾ ਨਿਬੇੜ ਲੈ, ਨਾਲੇ ਆ ਕੱਪੜੇ ਜਿਹੇ ਫੜਾ ਦੇ ਮੈਨੂੰ, ਮੈਂ ਤੈਹਾਂ ਮਾਰ ਦੂੰ।
ਸ਼ੁਕਰ ਆ ਰੱਬ ਦਾ, ਆ ਚਾਚੀ ਜੀ ਨੇ ਬੁੜੀ ਜੀ ਦਾ ਮੂੰਹ ਬੰਦ ਕਰਵਾ ਲਿਆ। ਗੱਲ ਤਾਂ ਇਹ ਆ ਵੀ ਚਾਚੀ ਦੇ ਕਹੇ ਤੋਂ ਇੱਕ ਵਾਰੀ ਤਾਂ ਇਹ ਢਾਲੀ ਪੈ ਗਈ, ਬਸ ਹੁਣ ਆਪਦੇ ਮੂੰਹ ਤੇ ਐਂ ਤਾਲਾ ਲਾ ਕੇ ਰੱਖੇ, ਕਿਤੇ ਇਹ ਨਾ ਹੋਵੇ ਵੀ ਤਾਰੀ ਕੋਲੇ ਕੱਲੀ ਕੱਲੀ ਗੱਲ ਬਕ ਦੇਵੇ ਤੇ ਮੇਰੇ ਚੁੰਡੇ ਪਟਾ ਦੇਵੇ। ਚਾਹੁੰਦੀ ਵੀ ਇਹ ਹੀ ਕੁਛ ਹੁੰਦੀ ਆ।
ਚੱਲ ਕੋਈ ਨਾ, ਹੁਣ ਮੁੰਡੇ ਨੂੰ ਨਾ ਕਹਿ ਦੀ।
ਨੀ ਭੈਣੇ, ਮੈਂ ਮੁੰਡੇ ਨੂੰ ਕੀ ਕਹਿਣਾ? ਮੈਂ ਤਾਂ ਅੱਗੇ ਵੀ ਨਹੀਂ ਕਦੇ ਉਹਨੂੰ ਕੋਈ ਗੱਲ ਦੱਸੀ ਹੈਗੀ। ਉਹ ਤਾਂ ਇਹਨੂੰ ਮੈਂ ਜੈ ਵੱਡੀ ਦੀ ਨੂੰ ਡਰਾਬਾ ਹੀ ਦਿੰਨੀ ਹੁੰਦੀ ਆ, ਇੰਨੇ ਨਾਲ ਇਹ ਮਾੜੀ ਜੀ ਲੋਟ ਰਹਿੰਦੀ ਹੈਗੀ।
ਆਹ ਤਾਂ ਤੇਰੀ ਗੱਲ ਸਹੀ ਹੈ। ਚੱਲ ਫੇਰ ਵੀ ਸ਼ਿੰਦਰਪਾਲੇ, ਜਿਹੀ ਜੀ ਹੈਗੀ ਹੈ, ਹੈਗੀ ਤਾਂ ਆਪਣੀ ਨੂੰਹ ਹੀ ਹੈ।
ਨਹੀਂ ਚੱਲ ਊਂ ਤਾਂ ਇਹਨੇ ਕੁਛ ਗਲਤ ਵੀ ਨਹੀਂ ਕਿਹਾ ਸੀ, ਜਿਹੜਾ ਕੁਛ ਕਹਿੰਦੀ ਹੈ ਸੱਚ ਹੀ ਕਹਿੰਦੀ ਹੈ।
ਓਹੋ, ਤੂੰ ਵੀ ਨਾ ਬਾਹਲਾ ਗੱਲ ਨੂੰ ਉਹ ਕਰਦੀ ਆ ਭਈ, ਦਿਲ ਤੇ ਨਹੀਂ ਲਾਈ ਦੀ ਹੁੰਦੀ ਗੱਲ, ਐਵੇਂ ਨਾ ਦਿਮਾਗ ਤੇ ਬੋਝ ਪਾ।
ਨਹੀਂ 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 ਪਾਉਂਦੀ ਦਿਮਾਗ ਤੇ ਬੋਝ, ਬਸ ਤੂੰ ਨਾ ਇੰਨੀ ਫਿਕਰ ਕਰਿਆ ਕਰ, ਤੂੰ ਆਪਦੇ ਗੋਡਿਆਂ ਦੀ ਫਿਕਰ ਕਰ ਲਾ।
ਨਹੀਂ, ਗੋਡੇ ਤਾਂ ਦੇਖੀ ਜਾਊਗੀ ਜਿਹੜਾ ਕੁਛ ਹੋਊ। ਪਹਿਲਾਂ ਤਾਂ ਮੈਨੂੰ ਆਹ ਘਰ ਦਾ ਜਿਹੜਾ ਸਾਰਾ ਮਾਹੌਲ ਵਿਗੜਿਆ ਪਿਆ, ਇਸੇ ਦੀ ਫਿਕਰ ਰਹਿੰਦੀ ਹੈਗੀ।
ਨਹੀਂ ਇਹ ਤਾਂ ਰੰਡੀ ਰੋਣਾ ਹੀ ਚੱਲੀ ਜਾਊਗਾ, ਇਹ ਤਾਂ ਮਰਦੇ ਦਮ ਤੱਕ ਇਹ ਨਹੀਂ ਨਿਬੜਨਾ।
ਸ਼ਿੰਦਰਪਾਲੇ, ਕਦੇ ਕਦੇ ਤਾਂ ਬਾਹਲੇ ਹੀ ਦਿਮਾਗ ਤੇ ਲੋਡ ਪੈਂਦਾ ਗਾ, ਕੀ ਖਲਾਰੇ ਪੈ ਗਏ ਆਪਣੇ ਘਰ ਦੇ, ਚੰਗਾ ਭਲਾ ਸੁਰਨ ਸੁਰਨ ਵੱਸਦੇ ਸੀ, ਦੇਖ ਲੈ।
ਨਹੀਂ ਫਿਰ ਖਲਿਆਰੇ ਵੀ ਐਸੇ ਦੇ ਪਾਏ ਹੋਏ ਨੇ, ਫਿਰ ਤੂੰ ਮੈਨੂੰ ਕਹਿੰਦੀ ਨੇ ਇਹਨੂੰ ਬੋਲਿਆ ਨਾ ਕਰ ਕੁਛ।
ਫਿਰ ਹੁਣ ਕੀ ਕਰੀਏ?
ਅਹ, ਅਹ, ਪੁੱਤ ਆ ਦੇਖ ਲੈ, ਤੂੰ ਇਹਨੂੰ ਡਿੰਪਲ ਨੂੰ ਅਹ, ਅੰਗੂਠੀ ਦਿੱਤੀ, ਇਹਨੇ ਵਾਪਸ ਮੈਨੂੰ ਮੋੜਤੀ। ਕਹਿੰਦੀ ਆਂਟੀ ਮੰਮੀ ਮੇਰੇ ਤੋਂ ਸਾਂਭੀ ਨਹੀਂ ਜਾਣੀ, ਮੈਂ ਕਿੱਥੇ ਸੋਨਾ ਪਾਉਣੀ, ਕੰਮ ਕਾਰ ਚ ਡਿੱਗ ਜੂਗੀ ਅੰਗੂਠੀ। ਆ ਦੇਖ ਲੈ ਪੁੱਤ, ਮੈਨੂੰ ਪੁੱਠੇ ਪੈਰੀ ਉਹੀ ਬਰੰਗ ਲਫਾਫੇ ਵਾਂਗੂ ਮੋੜਤੀ।
ਡਿੰਪਲ, ਤੂੰ ਕਿਉਂ ਮੰਮੀ ਨੂੰ ਵਾਪਸ ਅੰਗੂਠੀ ਦੇਤੀ? ਜੇ ਤੈਨੂੰ ਨਹੀਂ ਪਸੰਦ ਸੀ ਤਾਂ ਮੈਨੂੰ ਦੱਸ ਦਿੰਦੀ, ਮੈਂ ਤੈਨੂੰ ਕੁਝ ਹੋਰ ਲੈ ਕੇ ਦੇ ਦਿੰਦੀ।
ਆਹ, ਪੁੱਤ ਪਸੰਦ ਨਾ ਪਸੰਦ ਦੀ ਤਾਂ ਕੋਈ ਗੱਲ ਹੀ ਨਹੀਂ, ਪਸੰਦ ਤਾਂ ਬਹੁਤ ਸੀ, ਅਹ, ਬਸ ਕੰਮ ਕਾਰ ਚ ਇਹ ਪਾ ਕੇ ਖੁਸ਼ ਨਹੀਂ। ਕਿਉਂ ਡਿੰਪਲ?
ਡਿੰਪਲ, ਤੂੰ ਘਬਰਾ ਨਾ, ਮੈਨੂੰ ਖੁੱਲ ਕੇ ਦੱਸ, ਤੈਨੂੰ ਕਿਸੇ ਹੋਰ ਚੀਜ਼ ਦੀ ਲੋੜ ਹੈ?
ਪੁੱਤ ਨੌਕਰਾਂ ਨੂੰ ਬਾਹਲਾ ਸਿਰ ਤੇ ਨਹੀਂ ਚੜਾਈਦਾ, ਹੋਈ ਬਸ ਉਹਨੂੰ ਪਸੰਦ ਹੈ ਜਾਂ ਨਹੀਂ, ਬਸ ਠੀਕ ਹੈ ਨਾ, ਅਗਲੀ ਨੇ ਦੇਤੀ ਵਾਪਸ ਤਾਂ ਆਪਾਂ ਲੈ ਲਈ।
ਮੰਮੀ ਜੀ, ਇਹ ਘਰ ਦੀ ਨੌਕਰ ਨਹੀਂ, ਤੁਸੀਂ ਤਾਂ ਕਹਿੰਦੇ ਹੋ ਇਹ ਘਰ ਦੀ ਮੈਂਬਰ ਆ। ਤੁਸੀਂ ਨਾ ਆਹ ਅੰਗੂਠੀ ਮੈਨੂੰ ਦਿਓ। ਲੈ ਡਿੰਪਲ, ਆਪਣੇ ਹੱਥ 'ਚ ਰੱਖ, ਠੀਕ ਹੈ? ਜਿੰਨਾ ਚਿਰ ਮੈਂ ਇੱਥੇ ਆ ਨਾ, ਮੈਨੂੰ ਇਹ ਅੰਗੂਠੀ ਤੇਰੇ ਹੱਥਾਂ 'ਚ ਦਿਖਣੀ ਚਾਹੀਦੀ ਹੈ।
ਰੱਖ ਲੈ ਪੁੱਤ ਡਿੰਪਲ, ਕੋਈ ਗੱਲ ਨਹੀਂ ਹੈ, ਜੇ ਪ੍ਰੀਤ ਇੰਨੇ ਪਿਆਰ ਨਾਲ ਕਹਿ ਰਹੀ, ਬਸ ਐ ਵੀ ਕਿਤੇ ਡਿੱਗ ਡੁੱਗ ਨਾ ਜਾਵੇ, ਬਚਾ ਰੱਖੀ ਆਪਣਾ। ਅਹ,
ਕਿੰਨੀ ਸੋਹਣੀ ਲੱਗਦੀ ਹੈ।
ਅਹ, ਚੰਗਾ ਪੁੱਤ।
ਮੰਮੀ ਜੀ, ਤੁਹਾਨੂੰ ਜਸ਼ਨ ਵਾਜਾਂ ਮਾਰਦੀ ਆ।
ਅਹ, ਚੱਲ ਪ੍ਰੀਤ ਪੁੱਤ, ਜਸ਼ਨ ਦੇਖੀਏ ਕੀ ਕਹਿੰਦੀ ਆ, ਇਹਨੂੰ ਕੰਮ ਕਾਰ ਕਰ ਲੈਣ ਦੇ।
ਓਕੇ ਮਮ।
ਕੋਈ ਗੱਲ ਨਹੀਂ ਮਾਂ, ਤੂੰ ਕੀ ਸੋਚਦੀ ਸੀ? ਪਹਿਲਾਂ ਤੂੰ ਮੈਨੂੰ ਕੱਲੀ ਨੂੰ ਦੱਬ ਲੈਂਦੀ ਸੀ, ਹੁਣ ਮੈਂ ਕੱਲੀ ਨਹੀਂ ਹੈਗੀ। ਤੇਰੇ ਤੇ ਸਾਰੀਆਂ ਭਾਰੀ ਪੈ ਜਾਣਗੀਆਂ। ਪਹਿਲਾਂ ਇੱਕ ਸੀ, ਫਿਰ ਦੋ ਤੇ ਹੁਣ ਤਿੰਨ। ਆਪਦਾ ਧਿਆਨ ਰੱਖੀ।
ਮੰਮੀ ਜੀ।
ਅਹ, ਹਾਂ ਪੁੱਤ, ਚਾਹੀਦਾ ਸੀ ਕੁਛ? ਕੀ ਚਾਹੀਦਾ ਸੀ ਅਲਮਾਰੀ ਕੋਲ ਆ ਕੇ?
ਓਹੋ ਮੰਮੀ ਜੀ, ਮੈਂ ਤੁਹਾਨੂੰ ਨਾ ਦੱਸਣਾ ਭੁੱਲ ਗਈ, ਮੇਰੀ ਨਾ ਫਰੈਂਡ ਦੀ ਮੈਰਿਜ ਹੈ, ਤਾਂ ਫਿਰ ਉਹਦੇ ਲਈ ਮੈਨੂੰ ਆਪਣੇ ਗਹਿਣੇ ਚਾਹੀਦੇ ਸੀ। ਮੈਂ ਕਿਹਾ ਮੰਮੀ ਨੂੰ ਆਵਾਜ਼ ਮਾਰ ਕੇ ਉਹਨਾਂ ਸਾਹਮਣੇ ਹੀ ਲੈ ਲੈਂਦੀ ਹਾਂ, ਅਤੇ ਨਾਲੇ ਤੁਹਾਨੂੰ ਪਤਾ ਹੈ, ਤੁਸੀਂ ਦੱਸ ਦੋਗੇ ਮੈਨੂੰ ਕਿਹੜੇ ਸੂਟ ਨਾਲ ਕਿਹੜੀ ਜਵੈਲਰੀ ਮੈਚ ਹੁੰਦੀ ਹੈ।
ਪੁੱਤ ਗਹਿਣੇ, ਗਹਿਣੇ ਤਾਂ ਅਲਮਾਰੀ ਵਿੱਚ ਹੈ ਨਹੀਂ ਗੇ।
ਕਿਉਂ ਮੰਮੀ ਜੀ, ਕਿੱਧਰ ਗਏ ਗਹਿਣੇ?
ਪੁੱਤ ਤੈਨੂੰ ਪਤਾ ਹੀ ਆ ਪਿੰਡਾਂ ਦਾ ਮਾਹੌਲ, ਗਹਿਣੇ ਤਾਂ ਮੈਂ ਜੱਸ ਨੂੰ ਕਹਿ ਦਿੱਤਾ ਸੀ ਵੀ ਲੋਕਰ 'ਚ ਰੱਖ ਦੇ, ਉਹਨੇ ਲੋਕਰ 'ਚ ਰੱਖ ਤੇ। ਹ, ਕੋਈ ਨਹੀਂ ਪੁੱਤ, ਤੈਨੂੰ ਕਢਵਾ ਕੇ ਦੇ ਦਿੰਨੇ ਆ।
ਮੈਂ ਤਾਂ ਕਹਿੰਦੀ ਕਿਤੇ ਮੰਮੀ ਜੀ ਵੇਚ ਕੇ ਤਾਂ ਨਹੀਂ ਖਾ ਗਏ ਤੁਸੀਂ ਗਹਿਣੇ?
ਓਹੋ ਹੋ, ਨਹੀਂ ਦੀਦੀ, ਲੈ ਵੇਚਣੇ ਭਲਾ ਕਾਹਤੋਂ ਮੰਮੀ ਹੋਰਾਂ ਨੇ?
ਨਾ ਨਾ ਪੁੱਤ, ਵੇਚੇ ਨਹੀਂ, ਵੇਚਣੇ ਕਾਸ ਤੋਂ ਆ?
ਮੈਂ ਤਾਂ ਤਾਂ ਕਹਿੰਦੀ ਸੀ, ਕਈ ਵਾਰੀ ਮੰਮੀ ਜੀ ਗਹਿਣਾ ਗੱਟਾ ਘਰ ਦੇ ਵਿੱਚ ਤਾਂ ਹੀ ਰੱਖਿਆ ਹੁੰਦਾ ਨਾ, ਕਿਤੇ ਕੋਈ ਲੋੜ ਪੈ ਜਾਵੇ, ਆਪਾਂ ਕਿਤੋਂ ਪੈਸੇ ਫੜਾਂਗੇ? ਵੱਧ ਤੋਂ ਵੱਧ ਆਪਾਂ ਆਪਣਾ ਗਹਿਣਾ ਗੱਟਾ ਹੀ ਰੱਖਦੇ ਹੁੰਨੇ ਆ ਪੈਸਿਆਂ ਲਈ।
ਹ- ਨਹੀਂ ਨਹੀਂ ਪੁੱਤ, ਹ, ਤੈਨੂੰ ਪਤਾ ਹੀ ਆ, ਉਹ ਤਾਂ ਇੱਕ ਵਾਰੀ ਆਪਾਂ ਰੱਖੇ ਸੀ ਸੁਨਿਆਰੇ ਦੇ, ਉਹ ਆਪਾਂ ਪੈਸੇ ਦੇ ਕੇ ਫਿਰ ਛਡਾ ਲਿਆਂਦੇ ਸੀ। ਪੁੱਤ ਉਹ ਤਾਂ ਲੋਕਰ ਵਿੱਚ ਹੈ। ਤੂੰ ਐ ਕਰ, ਅਸੀਂ ਤੈਨੂੰ ਸੋਮਵਾਰ ਨੂੰ ਗਹਿਣੇ ਕਢਵਾ ਕੇ ਦੇ ਦੇਵਾਂਗੇ ਲੋਕਰ ਚੋਂ।
ਓਹੋ ਮੰਮੀ ਜੀ, ਮੈਂ ਸੋਮਵਾਰ ਕੀ ਕਰਨੇ ਗਹਿਣੇ? ਵਿਆਹ ਤਾਂ ਮੇਰੀ ਫਰੈਂਡ ਦਾ ਸੈਟਰਡੇ ਸੰਡੇ ਆ।
ਫੇਰ ਪੁੱਤ ਤੂੰ ਆਰਟੀਫਿਸ਼ਲ ਪਾ ਲਈ।
ਮੰਮੀ, ਆਰਟੀਫਿਸ਼ਲ ਪਾਉਂਦੀ ਮੈਂ ਸੋਹਣੀ ਲੱਗੂੰਗੀ? ਅਗਲਿਆਂ ਦਾ ਐਡਾ ਸਟੈਂਡਰਡ ਆ, ਕਹਿਣਗੇ ਐਡੇ ਸਹੁਰੇ ਕਰਨੇ ਤੇ ਆਰਟੀਫਿਸ਼ਲ ਟੂਮਾ ਪਾਈ ਫਿਰਦੀ ਐ।
ਕੋਈ ਗੱਲ ਨਹੀਂ ਜਸ਼ਨ, ਮੇਰੇ ਕੋਲ ਕਲੈਕਸ਼ਨ ਬਹੁਤ ਸੋਹਣੀਆਂ ਸੋਹਣੀਆਂ ਨੇ, ਤੁਸੀਂ ਉਹਨਾਂ ਵਿੱਚ ਦੇਖ ਲਿਓ।
ਨਹੀਂ ਪ੍ਰੀਤ, ਮੈਂ ਤੇਰੇ ਤੋਂ ਕਿਵੇਂ ਲੈ ਸਕਦੀ ਹਾਂ? ਮੰਮੀ, ਤੁਸੀਂ ਜੱਸ ਨੂੰ ਕਹੋ ਮੈਨੂੰ ਮੇਰੇ ਗਹਿਣੇ ਲਿਆ ਦੂਗਾ।
ਪੁੱਤ ਫਿਰ
ਕੋਈ ਗੱਲ ਨਹੀਂ ਜਸ਼ਨ, ਤੁਸੀਂ ਇੱਕ ਵਾਰ ਦੇਖੋ ਤਾਂ ਸਹੀ, ਬਹੁਤ ਸੋਹਣੀ ਸੋਹਣੀ ਕਲੈਕਸ਼ਨ ਨੇ, ਮੈਨੂੰ ਬਾਅਦ 'ਚ ਵਾਪਸ ਕਰ ਦਿਓ।
ਹਾਂ ਹਾਂ, ਦਰਾਣੀਆਂ ਜਠਾਣੀਆਂ ਦਾ ਕਿਹੜਾ ਕੁਛ ਵੰਡਿਆ ਹੁੰਦਾ ਪੁੱਤ, ਤੂੰ ਇਹਦੇ ਪਾ ਲਈ ਗਹਿਣੇ, ਬਾਕੀ ਤੈਨੂੰ ਮੈਂ ਲਿਆ ਦਊਂਗੀ, ਅਹ, ਕਹਿ ਦਊਂਗੀ ਜੱਸ ਨੂੰ ਵੀ ਲਿਆ ਦੇਵੇ ਤੈਨੂੰ।
ਹਾਂ ਜਸ਼ਨ, ਸਹੀ ਕਹਿ ਰਹੀ ਹੈ ਪ੍ਰੀਤ, ਇਹਦੇ ਕੋਲ ਬਹੁਤ ਸੋਹਣੇ ਸੋਹਣੇ ਗਹਿਣੇ ਨੇ। ਤੂੰ ਇੱਕ ਵਾਰੀ ਉਹਦੇ ਚੋਂ ਜੁਐਲਰੀ ਦੇਖ ਲੈ, ਤੈਨੂੰ ਕਿਹੜੀ ਪਸੰਦ ਆ। ਬਾਕੀ ਰਹੀ ਗੱਲ ਮੰਮੀ ਦੀ, ਤੇ ਮੰਮੀ ਜੀ ਫਿਰ ਕੁਛ ਨਾ ਕੁਛ ਤਾਂ ਕਰਨਗੇ ਹੀ ਹੁਣ ਗਹਿਣੇ ਘਰੇ ਲਿਆਉਣ ਵਾਸਤੇ। ਕਿਉਂ ਮੰਮੀ ਜੀ?
ਮੰਮੀ ਜੀ, ਮੈਂ ਤਾਂ ਅਲਮਾਰੀ ਤਾਂ ਨਹੀਂ ਖੋਲੀ ਸੀ, ਮੈਂ ਕਿਹਾ ਕਹਿਣਗੇ ਪਤਾ ਨਹੀਂ ਫਰੋਲਾ ਫਰਾਲੀ ਕਰਤੀ।
ਹਾਂ ਹਾਂ,
ਮੈਂ ਕਿਹਾ ਚੱਲ ਆਵਾਜ਼ ਹੀ ਮਾਰ ਲਾਂ, ਪਰ ਮੈਨੂੰ ਕੀ ਪਤਾ ਇੱਥੇ ਕੁਛ ਵੀ ਨਹੀਂ ਮਿਲਣਾ ਮੈਨੂੰ।
ਨਾ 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 ਪੁੱਤ, ਅਲਮਾਰੀ ਲੈ ਫੜ, ਚਾਬੀਆਂ ਤੇਰੇ ਕੋਲ, ਜੋ ਮਰਜ਼ੀ ਖੋਲ, ਇੱਥੇ ਕੱਢ। ਹੈਂ, ਮੈਂ ਕਾਹਨੂੰ ਤੈਨੂੰ ਕਹਿਣਾ ਵੀ ਤੂੰ।
ਚੱਲ ਐਂ ਕਰ ਜਸ਼ਨ, ਬਾਹਲੀਆਂ ਗੱਲਾਂ ਨਾ ਕਰ, ਤੈਨੂੰ ਪਤਾ ਤੂੰ ਆਪਦੀ ਤਿਆਰੀ ਵੀ ਕਰਨੀ ਹੈ ਹਨਾ, ਥੋੜੇ ਦਿਨ ਚ ਵਿਆਹ, ਜਾਂ ਤੂੰ ਜੁਐਲਰੀ ਦੇਖ ਲੈ।
ਚਲੋ।
ਆ ਜਾਓ।
ਕਿਉਂ ਮੰਮੀ ਜੀ, ਕਿੱਦਾਂ ਲੱਗਿਆ ਫਿਰ?
ਆਪਣੀ ਬਕਵਾਸ ਬੰਦ ਕਰ, ਲੱਗੀ ਸਮਝ ਤੈਨੂੰ? ਜੇ ਮੇਰੇ ਨਾ ਪਰਤਾਂ ਖੋਲਣ ਤੇ ਆਈ ਆ।
ਇਹ ਤਾਂ ਅੱਜ ਤੁਸੀਂ ਚੰਗੇ ਰਹਿ ਗਏ, ਤੁਹਾਡੀ ਕਿਸਮਤ ਚੰਗੀ ਸੀ, ਤੁਸੀਂ ਬਚ ਗਏ। ਨਾਲੇ ਤੂੰ ਆ ਤਾਰੀ ਹੈ ਤੋਂ ਸੀ ਹੁੰਦਾ ਮਿੰਟ ਨਹੀਂ ਲੱਗਣਾ ਸੀ ਅੱਜ।
ਹੋ ਜੱਸੇ, ਤੂੰ ਵਗ ਜਾ, ਕੌਣ ਹੈ ਤੇ ਕੌਣ ਸੀ ਇਹਦਾ ਟਾਈਮ ਦੱਸੂਗਾ। ਪ੍ਰਾਹੁਣਾ ਹੈ, ਆਪਦੀ ਇੱਜ਼ਤ ਘਰੇ ਲੈ ਕੇ ਵਗ ਜਾ ਬਾਈ।
ਓਏ ਵਗ ਜਾ ਵਗ ਜਾ, ਕਿ ਹੋਰ ਹਜੇ ਹੱਡ ਸਕਵਾਉਣੇ ਆਪਦੇ, ਵਗ ਜਾ ਪਰਾਂ।
ਉਹ ਬੁੜਿਆ, ਤੂੰ ਤਾਂ ਨਾ ਚੁੱਪ ਹੀ ਰਹਿ, ਹੱਡ ਤਾਂ ਅੱਜ ਤੇਰੇ ਛੱਡ, ਹੱਡਾਂ ਦੇ ਨਾਲ ਨਾਲ ਨਾ ਤੁਹਾਡੇ ਹਿੱਕਾਂ 'ਚ ਮੋਰੀਆਂ ਕਰ ਦਿੰਦਾ ਮੈਂ ਅੱਜ।
ਮੋਰੀਆਂ ਕਰ ਦਿੰਦਾ। ਉਹ ਜਿਹੜੀ ਤੂੰ ਗੱਲ ਕਰਦਾ ਨਾ, ਉਹ ਆਪਦਾ ਘਰੇ ਸਾਂਭ ਕੇ ਰੱਖੀ, ਦੀਵਾਲੀ ਵੇਲੇ ਪੜਾਕੇ ਪੜੂਕੇ ਪਾ ਲਈ ਉਹਦੇ ਨਾਲ, ਤੇਰੇ ਕੋਲ ਪੜਾਕੇ ਪੜੂਕਾਂ ਦਾ ਇੰਤਜ਼ਾਮ ਨਹੀਂ ਹੋਣਾ।
ਪੜਾਕੇ ਤਾਂ ਸੋਡੇ ਪੈਣਗੇ ਦੋਹੇ ਪਿਓ ਪੁੱਤਾਂ ਦੇ।
ਇਹ ਤਾਂ ਹੁਣ ਸਮਾਂ ਹੀ ਦੱਸੂ। ਤੁਰ ਜਾ ਤੁਰ ਜਾ, ਆ ਗਿਆ ਇਹ ਵੱਡਾ।
ਨਾਲੇ ਮੋਰੀਆਂ ਕਰਨ ਵਾਲਿਆਂ ਨੂੰ ਇਹ ਪੁੱਛ ਲਈ ਵੀ ਪਿੱਛੋਂ ਬਾਣ ਕਿੰਨਾ ਉੱਡਿਆ ਫਿਰ।
ਹਾਂ ਹਾਂ, ਵੱਡਾ ਮੋਰੀਆਂ ਕਰ ਦੂੰ ਨਾਲੇ ਹੋਰ। ਸ਼ਾਬਾਸ਼ ਪੁੱਤਰਾ, ਅੱਜ ਆਇਆ ਨਾ ਨਜ਼ਾਰਾ, ਨਹੀਂ ਤਾਂ ਸ਼ਰੀਕ ਸਿਰ ਤੇ ਹੀ ਚੜ ਜਾਂਦੇ ਨੇ।
ਉਹ ਨਾਲੇ ਕੋਈ ਨਾ ਤਾਰੀ, ਤੇਰਾ ਸੀ ਹੋਣ ਦਾ ਇੰਤਜ਼ਾਮ ਨਾ ਹੁਣ ਮੈਂ ਕਰੂੰਗਾ। ਤੂੰ ਵੀ ਕੀ ਯਾਦ ਰੱਖੇਗਾ ਵੀ ਤੇਰਾ ਵਾਹ ਕਿਹਦੇ ਨਾਲ ਪਿਆ ਤੀ, ਯਾਦ ਰੱਖੀ ਮੇਰੀ ਗੱਲ ਨੂੰ।
ਉਹ ਵਗ ਜਾ ਵਗ ਜਾ, ਅਜੇ ਹੋਰ ਭਾਲਦਾ ਸੇਵਾ।
ਆਇਆ।
ਹੈ ਪਿਓ ਪੁੱਤ ਇਕੱਠੇ, ਸ਼ੁਕਰ ਹੈ ਪਰਮਾਤਮਾ ਦਾ। ਪਰ ਤਾਰੀ ਆਪਦੇ ਪਿਓ ਨੂੰ ਐ ਫੜੀ ਕਿਉਂ ਆਉਂਦਾ? ਤਾਰੀ, ਕੀ ਗੱਲ ਪੁੱਤ,
ਕੀ ਗੱਲ ਕੀ ਮਾਂ?
ਆਪਦੇ ਪਿਓ ਨੂੰ ਐ ਫੜੀ ਆਉਣਾ?
ਉਹੀ ਗੱਲ ਜਿਹੜੀ ਤਾਂ ਕਹੀ ਤੀ, ਉੱਥੇ ਗੁੱਦਮ ਗੁੱਦੀ ਹੋਣ ਲੱਗ ਰਹੇ ਆਪਸ 'ਚ ਇਹ। ਇੱਕ ਮਿੰਟ ਖੜ ਜਾ ਬਾਪੂ, ਮੈਂ ਮੰਜਾ ਲਿਆਉਣਾ।
ਮੈਂ ਮਰ ਜਾ। ਹਾਂ, ਇੰਨੀਆਂ ਤੇਰੇ ਮੂੰਹ ਤੇ ਸੱਟਾਂ ਲੱਗੀਆਂ ਪਈਆਂ।
ਇੰਨੀਆਂ ਸੱਟਾਂ ਮੇਰੇ ਉਹ ਤੇਰੇ ਸ਼ਰੀਕਾਂ ਦੀ ਕਰਤੂਤ ਹੈ, ਉਹਨਾਂ ਦੇ ਜਮਾਈ ਨਾਲ ਹੋਈ ਹੈ ਗੱਲਬਾਤ। ਆਹ ਦੇਖ ਲੈ ਉਹਨੇ ਮੇਰਾ ਕੀ ਹਾਲ ਕੀਤਾ।
ਜੱਸੇ ਨੇ?
ਹਾਂ, ਜੱਸੇ ਨੇ।
ਲੈ ਬਹਿ ਜਾ ਬਾਪੂ।
ਤਾਰੀ, ਮੈਂ ਤੈਨੂੰ ਕਾਹਦੇ ਵਾਸਤੇ ਭੇਜਿਆ ਸੀ ਖੇਤ? ਵੀ ਤੂੰ ਇਹਨਾਂ ਨੂੰ ਲੜਨ ਨਹੀਂ ਦੇਣਾ।
ਮਾਂ, ਮੈਂ ਕੀ ਲੜਨ ਨਹੀਂ ਦੇਣਾ, ਤੂੰ ਇਹ ਤੇ ਦੇਖ ਲੈ, ਜਦੋਂ ਮੈਂ ਗਿਆ ਮੇਰੇ ਜਾਂਦੇ ਨੂੰ ਤਾਂ ਆਪਸ 'ਚ ਲੜੀ ਜਾਂਦੇ ਸੀ।
ਜੱਸੇ ਨੇ ਉਹੀ ਗੱਲ ਕਰਤੀ ਮਾਂ।
ਬਾਈ ਦਾ ਆਹ ਹਾਲ ਜੱਸੇ ਨੇ ਕੀਤਾ?
ਹਾਂ।
ਹਾਂ ਚਾਚੀ, ਜੱਸੇ ਨੇ ਕਰਿਆ। ਆਪਸ ਚ ਲੜੀ ਜਾਂਦੇ ਸੀ, ਲੜਦੇ ਨੂੰ ਦੇਖ ਕੇ ਰਿਹਾ ਮੈਥੋਂ ਨਹੀਂ ਗਿਆ, ਮੇਰੇ ਤੋਂ ਵੀ ਬੋਲਿਆ ਗਿਆ ਜੱਸੇ ਨੂੰ, ਨਾਲੇ ਆਪਸ ਚ ਹੋ ਗਈ ਸਾਡੇ ਵੀ।
ਸ਼ਾਬਾਸ਼ ਏ ਤੇਰੇ, ਖੰਡਿਆਤੀ ਉਹੀ ਕਰਤੂਤ ਜੀ ਤੋਂ ਰੋਕਿਆ ਸੀ ਮੈਂ। ਮੈਂ ਤੈਨੂੰ ਭੇਜਿਆ ਤਾਂ ਆਏ ਸੀ ਵੀ ਇਹ ਤੇਰੇ ਪਿਓ ਨੂੰ ਬੋਲਣ ਨਾ ਦੇਈਂ, ਜਿਹੇ ਜਿਹਾ ਇਹ ਬੋਲਣ ਚ ਉਹੇ ਜਿਹਾ ਗਾਹਾਂ ਤੂੰ ਐ।
ਨਾ ਮੇਰੀ ਗੱਲ ਸੁਣ, ਜੱਸਾ ਆਹ ਹਾਲ ਕਿਉਂ ਕਰੂ ਬਾਈ ਦਾ? ਨਾਲੇ ਤਾਰੀ, ਤੈਂ ਇਹ ਚੰਗਾ ਨਹੀਂ ਕੀਤਾ ਜੱਸੇ ਦੇ ਹੱਥ ਚੱਕ ਕੇ। ਹੁਣ ਪਤਾ ਨਹੀਂ ਮੇਰੀ ਧੀ ਦਾ ਕੀ ਹਾਲ ਕਰੂਗਾ ਉਹ। ਫੇਰ ਵੀ ਇਸ ਘਰ ਦਾ ਜਮਾਈ ਸੀ ਉਹ।
ਨਾ ਚਾਚੀ, ਜਮਾਈ ਆ ਠੀਕ ਹੈ, ਪਰ ਮੈਨੂੰ ਇੱਕ ਗੱਲ ਦੱਸ, ਜੇ ਮੇਰੇ ਪਿਓ ਦੀ ਥਾਂ ਤੇ ਮੇਰਾ ਚਾਚਾ ਹੁੰਦਾ, ਉਹਦੇ ਤੇ ਹੱਥ ਚੱਕਦਾ ਕੋਈ, ਤੂੰ ਤਾਂ ਵੀ ਆਹੀ ਗੱਲ ਕਹਿੰਦੀ?
ਵੀ ਜਿੰਨਾ ਚਿਰ ਤੇਰਾ ਚਾਚਾ ਸੀ ਓਨਾ ਚਿਰ ਤਾਂ ਨੌਬਤ ਨਹੀਂ ਆਈ ਸੀ। ਦੇਖ ਤਾਰੀ, ਚੰਗੀ ਕਹੋ ਮੈਨੂੰ ਮਾੜੀ ਕਹੋ, ਤੈਂ ਇਹ ਚੰਗਾ ਤਾਂ ਕੀਤਾ ਨਹੀਂ ਭਾਈ, ਜਮਾਈ ਭਾਈ ਤੇ ਹੱਥ ਚੱਕਿਆ ਤੇ।
ਨਹੀਂ ਭਾਈ ਰਾਣੀ, ਇਹਨੇ ਜੋ ਕੀਤਾ ਨਾ ਚੰਗਾ ਹੀ ਕੀਤਾ। ਅੱਜ ਇਹਨੇ ਸਾਬਤ ਕਰਤਾ ਵੀ ਇਹ ਮੇਰਾ ਪੁੱਤ ਹੈਗਾ, ਚਾਹੇ ਖੂਨ ਇਹਦੀਆਂ ਰਗਾਂ 'ਚ ਨਾ ਸ਼ਰੀਕਾਂ ਦਾ ਹੀ ਹੈ, ਪਰ ਅੱਜ ਅੱਜ ਇਹਨੇ ਮੇਰਾ ਦਿਲ ਜਿੱਤ ਲਿਆ ਇਹਨੇ। ਅੱਜ ਸਾਬਤ ਕਰਤਾ ਇਹਨੇ ਵੀ ਇਹ ਮੇਰਾ ਪੁੱਤ ਹੈ।
ਸ਼ੁਕਰ ਹੈ ਪ੍ਰਮਾਤਮਾ ਦਾ, ਅੱਜ ਤੁਸੀਂ ਦੋਨੇ ਪਿਓ ਪੁੱਤ ਇੱਕ ਹੋ ਗਏ। ਨਹੀਂ ਮੈਂ ਤਾਂ ਤੁਹਾਨੂੰ ਇੱਕ ਕਰਨ ਦੇ ਚੱਕਰ 'ਚ ਪਤਾ ਨਹੀਂ ਕਿੰਨੇ ਕੁ ਝੂਠਾਂ ਦਾ ਸਹਾਰਾ ਲੈਣਾ ਪੈਣਾ ਸੀਗਾ। ਸ਼ੁਕਰ ਹੈ ਰੱਬਾ। ਨਾਲੇ ਮੇਰੀ ਗੱਲ ਸੁਣੋ, ਹੁਣ ਤੁਸੀਂ ਇੱਥੇ ਹੀ ਬੈਠੇ ਰਹੋਗੇ? ਦੋਨੇ ਪਿਓ ਪੁੱਤ ਅੰਦਰ ਆ ਜਾਓ, ਹਲਦੀ ਵਾਲਾ ਦੁੱਧ ਪਾ ਕੇ ਦੇਵਾਂ। ਹਾਂ, ਜਿਹੜਾ ਕਾਰਨਾਮਾ ਕਰਕੇ ਆਏ ਨਾ, ਬਹਾਦਰੀ ਕੀਤੀ ਹੈ ਤੁਸੀਂ। ਆ ਜਾਓ।
ਮੈਨੂੰ ਤਾਂ ਸਰਜੂ ਮਾਂ, ਤੂੰ ਬਾਪੂ ਨੂੰ ਦੇ ਦੇ।
ਨਾਲੇ ਗੱਲ ਸੁਣ ਲੈ, ਅੱਜ ਇਹ ਇਕੱਲਾ ਨਹੀਂ ਮੇਰੇ ਨਾਲ ਜਾਊਗਾ। ਅੱਜ ਤੋਂ ਬਾਅਦ ਨਾ ਆਪਣੀ ਨੂੰਹ ਮਨਪ੍ਰੀਤ ਵੀ ਇੱਧਰ ਆਊਗੀ।
ਆ ਦੇਖ ਲੈ, ਜਿੰਨਾ ਪਿੱਛੇ ਤੂੰ ਮੌਤ ਨੂੰ ਗਲੇ ਲਾ ਲਿਆ ਨਾ, ਸਾਰਾ ਟੱਬਰ ਉਹਨਾਂ ਦਾ ਤਾਂ ਇੱਕ ਹੋ ਕੇ ਬਹਿ ਗਿਆ। ਮੈਨੂੰ ਉਰੇ ਕੱਲੀ ਨੂੰ ਰੋਣ ਨੂੰ ਛੱਡ ਗਿਆ। ਇਹਨਾਂ ਨੇ ਚੰਗਾ ਨਹੀਂ ਕੀਤਾ ਜਿਹੜਾ ਮੇਰੇ ਜਮਾਈ ਦੇ ਹੱਥ ਚੱਕਿਆ। ਕੋਈ ਨਾ, ਇਸ ਗੱਲ ਦਾ ਬਦਲਾ ਤਾਂ ਨਾ ਮੈਂ ਲੈ ਕੇ ਰਹੂੰਗੀ ਹੁਣ।
ਪ੍ਰੀਤ, ਕਲੈਕਸ਼ਨ ਤਾਂ ਤੇਰੇ ਕੋਲ ਬਹੁਤ ਸੋਹਣੀ ਹੈ।
ਨਾ
ਸੋਹਣੀ ਲੱਗੀ ਤੁਹਾਨੂੰ?
ਹਾਂ।
ਪੁੱਤ, ਤੂੰ ਇੰਨਾ ਕੁਛ ਬਾਹਰੋਂ ਲਿਆਈ ਸੀ ਆਹ ਸਿਉਨੇ ਦਾ, ਦੱਸਿਆ ਤਾਂ ਤੂੰ ਹੈ ਨਹੀਂ। ਆਹ ਤਾਂ ਬਾਲੇ ਸੋਹਣੇ ਆ।
ਮੰਮੀ ਜੀ, ਮੈਨੂੰ ਪਤਾ ਸੀ ਮੈਂ ਇੰਡੀਆ ਜਾਣਾ ਤੇ ਆਪਣੇ ਨਾਲ ਹਰ ਇੱਕ ਸਮਾਨ ਰੱਖਦੀ ਹਾਂ। ਮੈਨੂੰ ਪਤਾ ਕਦੇ ਨਾ ਕਦੇ ਤਾਂ ਲੋੜ ਪੈ ਹੀ ਜਾਣੀ ਹੈ।
ਹਾਂ ਹਾਂ ਹਾਂ, ਇਹ ਤਾਂ ਹੈ। ਆਹ ਕਿੰਨਾ ਪਿਆਰਾ ਆ ਨਾ।
ਹਾਂ ਮੰਮੀ ਜੀ, ਪ੍ਰੀਤ ਦੀਦੀ ਕੋਲੇ ਤਾਂ ਬਹੁਤ ਸੋਹਣੇ ਸੈੱਟ ਨੇ, ਹੈ ਨਾ?
ਹਾਂ।
ਦੀਦੀ, ਤੁਹਾਨੂੰ ਕਿਹੜਾ ਪਸੰਦ ਆਇਆ?
ਪ੍ਰੀਤ, ਮੈਨੂੰ ਸੱਚੀ ਦੱਸਾਂ, ਮੈਨੂੰ ਤਾਂ ਸਾਰੇ ਹੀ ਪਸੰਦ ਨੇ।
ਤੁਸੀਂ ਸਾਰੇ ਰੱਖ ਲਓ।
ਇੰਨੀ ਜ਼ੋਰ ਦੀ ਦਰਵਾਜ਼ਾ ਕੌਣ ਪਿੱਟੀ ਜਾਂਦਾ ਗਾ? ਦੇਖ ਕੇ ਆਉਂਦੀ ਹਾਂ। ਕੌਣ ਆ ਗਿਆ? ਆ ਗਈ, ਆ ਗਈ, ਇੱਕ ਮਿੰਟ ਆ ਗਈ।
ਨਾ ਤੂੰ ਤੂੰ ਗੇਟ ਨਹੀਂ ਖੋਲਿਆ ਜਾਂਦਾ ਹੁੰਦਾ?
ਜੱਸ, ਆ ਕੀ ਹਾਲਤ ਬਣਾਈ ਆ? ਨਾਲੇ ਤੂੰ ਗੱਡੀ ਕਾਹਤੋਂ ਬਾਹਰ ਖੜਾਈ ਆ?
ਗੱਡੀ ਕਾਹਤੋਂ ਲਾਏ?
ਕੀ ਹੋ ਕੀ ਗਿਆ ਤੈਨੂੰ? ਮੰਮੀ!
ਜੱਸ,
ਬੇ ਜੱਸ, ਆ ਕੀ ਕਰਾਈ ਆ ਨਾ ਪੁੱਤ? ਕੀ ਹੋਇਆ ਜੱਸ?
ਜੱਸ,
ਮੇਰੀ ਗੱਲ ਸੁਣ ਲੈ ਜਸ਼ਨ, ਆ ਤੇਰੇ ਤਾਏ ਜੇ ਤੇ ਤਾਰੀ ਨੇ ਚੰਗੀ ਨਹੀਂ ਕੀਤੀ ਮੇਰੇ ਨਾਲ।
ਕਿਉਂ, ਕੀ ਗੱਲ ਹੋ ਗਈ ਜੱਸ?
ਕੀ ਗੱਲ ਹੋ ਗਈ? ਮੈਂ ਉੱਥੇ ਖੇਤ ਗੇੜਾ ਮਾਰਨ ਗਿਆ, ਆ ਤੇਰੇ ਤਾਏ ਜੇ ਤੋਂ ਨਾ ਜਰਾਂਦ ਨਹੀਂ ਹੋਈ ਵੀ ਗੇੜਾ ਕਿਉਂ ਮਾਰਦਾ, ਪੁੱਠਾ ਮੇਰੇ ਗਲ ਪੈਣ ਨੂੰ ਆਉਂਦੇ ਨੇ। ਗੁੱਸਾ ਤਾਂ ਮੈਨੂੰ ਇਸ ਗੱਲ ਦਾ ਜਦੋਂ ਤਾਰੀ ਨੇ ਮੇਰੇ ਤੇ ਹੱਥ ਚੱਕਿਆ, ਚੰਗੀ ਨਹੀਂ ਕੀਤੀ ਉਹਨਾਂ ਨੇ।
ਨਾ ਇਹ ਕਿਵੇਂ ਹੋ ਸਕਦਾ ਜੱਸ? ਤਾਰੀ ਤੁਹਾਡੇ ਤੇ ਨਹੀਂ ਹੱਥ ਚੱਕ ਸਕਦਾ।
ਜੱਸ ਪੁੱਤ, ਇਹਦਾ ਮਤਲਬ ਤੇਰੀ ਇਹ ਹਾਲਤ ਉਹਨਾਂ ਕੰਜਰਾਂ ਨੇ ਕੀਤੀ ਆ। ਨਾ ਕੀ ਬਾਰ-ਬਾਰ ਪੁੱਛੀ ਜਾਨੀ ਆ? ਤੈਨੂੰ ਨਹੀਂ ਸੁਣਦਾ ਵੀ ਤਾਰੀ ਨੇ ਹੱਥ ਚੱਕਿਆ, ਤੇਰੇ ਤਾਏ ਨੇ ਹੱਥ ਚੱਕਿਆ?
ਮੇਰੀ ਗੱਲ ਸੁਣ ਲੈ ਜਸ਼ਨ, ਆ ਤੇਰੇ ਤਾਏ ਤੇ ਤਾਰੀ ਨੂੰ ਨਾ ਅੱਜ ਉਹਨਾਂ ਦੀ ਕਿਸਮਤ ਚੰਗੀ ਦੀ ਮੇਰੇ ਹੱਥੋਂ ਬਚ ਗਏ ਉਹ। ਉਹਨਾਂ ਨੂੰ ਫੋਨ ਕਰਕੇ ਦੱਸਦੀ ਵੀ ਜੱਸ ਨਾਲ ਦੁਸ਼ਮਣੀ ਪਾ ਕੇ ਤੁਸੀਂ ਚੰਗੀ ਨਹੀਂ ਕੀਤੀ, ਬਹੁਤ ਮਾੜੀ ਹੋਊ ਉਹਨਾਂ ਨਾਲ।
ਜੱਸ, ਨਹੀਂ, ਇਹ ਨਹੀਂ ਹੋ ਸਕਦਾ, ਤਾਰੀ ਤੁਹਾਡੇ ਤੇ ਨਹੀਂ ਹੱਥ ਚੱਕ ਸਕਦਾ।
ਨਾ ਹੋਰ ਮੇਰਾ ਪੁੱਤ ਝੂਠ ਬੋਲਦਾ, ਤੈਨੂੰ ਇਹਦਾ ਮੂੰਹ ਨਹੀਂ ਦੀਦਾ ਕਿਵੇਂ ਨੀਲ ਪਾ ਰੱਖੇ ਨੇ?
ਮੰਮੀ, ਮੈਂ ਨਹੀਂ ਯਕੀਨ ਕਰ ਸਕਦੀ।
ਉਹ ਮੇਰੀ ਗੱਲ ਸੁਣ ਲੈ ਜਸ਼ਨ, ਯਕੀਨ ਕਿਉਂ ਨਹੀਂ ਕਰ ਸਕਦੀ ਤੂੰ? ਜੇ ਐਡਾ ਹੀ ਨਹੀਂ ਯਕੀਨ ਆਉਂਦਾ ਨਾ ਤਾਂ ਆਪਦੇ ਭਾਈ ਤਾਰੀ ਨੂੰ ਫੋਨ ਕਰਕੇ ਪੁੱਛ ਲੈ ਭਾਵੇਂ, ਨਾਲੇ ਉਹਨੂੰ ਦੱਸ ਦੀ ਵੀ ਤੇਰਾ ਅੰਜਾਮ ਮਾੜਾ ਹੀ ਹੋਣ ਵਾਲਾ ਹੈਗਾ, ਚੰਗਾ ਕੁਝ ਨਹੀਂ ਹੋਣਾ ਤੇਰੇ ਨਾਲ।
ਨਾ ਕਰ ਲਾ ਫੋਨ ਤਾਰੀ ਨੂੰ, ਪੁੱਛ ਲੈ ਉਹਨਾਂ ਨੂੰ ਮੇਰਾ ਪੁੱਤ ਝੂਠ ਬੋਲਦਾ। ਜਸ ਪੁੱਤ, ਚੱਲ ਮੈਂ ਤੇਰੇ ਦਵਾਈ ਲਾਉਣੀ ਅੰਦਰ, ਚੱਲ ਚਲੀਏ।
ਦਵਾਈ ਤਾਂ ਮੈਂ ਲਵਾ ਲੂੰਗਾ, ਨਾਲੇ ਤੂੰ ਮੇਰੀ ਗੱਲ ਸੁਣ ਲੈ, ਅੱਜ ਤੋਂ ਬਾਅਦ ਤੇਰੇ ਉਸ ਪੇਕਿਆਂ ਨਾਲ ਮੇਰਾ ਕੋਈ ਰਿਸ਼ਤਾ ਨਹੀਂ, ਠੀਕ ਹੈ? ਨਾਲੇ ਤੂੰ ਵੀ ਆਪਦਾ ਫੈਸਲਾ ਕਰ ਲਈ, ਤੈਂ ਮੇਰੇ ਨਾਲ ਰਹਿਣਾ ਜਾਂ ਆਪਦੇ ਪੇਕਿਆਂ ਨਾਲ, ਫੈਸਲਾ ਹੁਣ ਤੇਰੇ ਹੱਥ ਆ, ਸੋਚ ਵਿਚਾਰ ਲਈ ਆਪਦਾ।
ਦੀਦੀ, ਆ ਕੀ ਹੋ ਗਿਆ? ਮੈਂ ਤਾਂ ਸੋਚਿਆ ਵੀ ਨਹੀਂ ਸੀ।
ਜਸ਼ਨ, ਜੋ ਵੀ ਹੋਇਆ ਨਾ ਉਹ ਠੀਕ ਨਹੀਂ ਹੋਇਆ, ਪਰ ਤੂੰ ਇਹਨਾਂ ਦੇ ਟੱਬਰ ਨੂੰ ਨਹੀਂ ਜਾਣਦੀ, ਇਹ ਦੁਸ਼ਮਣੀ ਦੇ ਵਿੱਚ ਨਾ ਕੁਝ ਵੀ ਕਰ ਸਕਦੇ ਨੇਗੇ।
ਕੋਈ ਨਾ ਦੀਦੀ, ਜੋ ਹੋਣਾ ਸੀ ਹੋ ਗਿਆ। ਪਹਿਲਾਂ ਤਾਂ ਮੈਂ ਜੱਸ ਨੂੰ ਦੇਖਾਂ ਦੀਦੀ ਜਾ ਕੇ।
Don't worry ਜਸ਼ਨ, ਇੰਨੀ ਕਮਜ਼ੋਰ ਤੂੰ ਹੈ ਨਹੀਂ ਜਿੰਨੇ ਇਹ ਤੈਨੂੰ ਸਮਝ ਰਹੇ ਨੇ।
ਚਲੋ, ਮੈਂ ਦੇਖਦੀ ਹਾਂ।
ਪ੍ਰੀਤ, ਮੈਂ ਮੰਨਦੀ ਹਾਂ ਵੀ ਇਹ ਕਮਜ਼ੋਰ ਨਹੀਂ ਹੈਗੀ, ਲੇਕਿਨ ਜਦੋਂ ਇੱਕ ਕੁੜੀ ਦੇ ਉੱਤੇ ਨਾ ਉਹਦੇ ਪੇਕਿਆਂ ਦੀ ਗੱਲ ਆ ਜਾਂਦੀ ਹੈ ਨਾ, ਫਿਰ ਉਹ ਕਮਜ਼ੋਰ ਹੋ ਜਾਂਦੀ ਆ। ਕਿਉਂਕਿ ਜਦੋਂ ਉਹਨੂੰ ਪੁੱਛਿਆ ਜਾਵੇ ਨਾ ਵੀ ਤੂੰ ਆਪਦੇ ਪੇਕਿਆਂ ਨਾਲ ਰਹਿਣਾ ਚਾਹੁੰਦੀ ਹੈ ਜਾਂ ਸਹੁਰਿਆਂ ਨਾਲ, ਸ਼ਾਇਦ ਹੀ ਤੂੰ ਸਮਝ ਸਕੇ ਵੀ ਉਹ 'ਤੇ ਕੀ ਬੀਤਦੀ ਆ।
ਨਾ ਫੇਰ ਤੂੰ ਆਪਣੇ ਹਸਬੈਂਡ ਤੋਂ ਬਿਨਾਂ ਇੰਨੇ ਟਾਈਮ ਕਿਵੇਂ ਰਹਿ ਰਹੀ ਸੀ ਇੱਥੇ?
ਮੈਂ ਮੈਂ ਤਾਂ ਇੱਕ ਜ਼ਿੰਦਾ ਲਾਸ਼ ਬਣ ਕੇ ਰਹਿ ਰਹੀ ਸੀਗੀ। ਇਹ ਮੈਨੂੰ ਬਹੁਤ ਕੁੱਟਦੇ ਮਾਰਦੇ ਸੀਗੇ, ਪਰ ਕੀ ਕਰਦੀ, ਚੁੱਪ ਰਹਿੰਦੀ ਸੀ। ਲੇਕਿਨ ਜਦੋਂ ਦੀ ਜਸ਼ਨ ਇਸ ਘਰ ਦੇ ਵਿੱਚ ਆਈ ਹੈ ਨਾ, ਸਮਝ ਲੈ ਕਿ ਵੀ ਮੈਨੂੰ ਵੀ ਜਿਉਣਾ ਸਿੱਖ ਲਿਆ।
ਨਾ ਇੰਨੇ ਜ਼ੁਲਮੀ ਹੈ ਇਹ?
ਜ਼ੁਲਮ ਦੀ ਵੀ ਇੱਕ ਹੱਦ ਹੁੰਦੀ ਆ, ਪਰ ਜ਼ੁਲਮ ਕਰਨ ਵਾਲਿਆਂ ਦੀ ਨਹੀਂ। ਲੇਕਿਨ ਇਹ ਇਹ ਤਾਂ ਇਹੋ ਜਿਹੇ ਨੇਗੇ ਨਾ ਕਿ ਆਪਣੇ ਮਤਲਬ ਵਾਸਤੇ ਨਾ ਇਹ ਕਿਸੇ ਵੀ ਰਿਸ਼ਤੇ ਨੂੰ ਮੌਤ ਦੇ ਘਾਟ ਉਤਾਰ ਸਕਦੇ ਨੇ।
ਕੋਈ ਨਾ ਡਿੰਪਲ, ਤੂੰ ਫਿਕਰ ਨਾ ਕਰ। ਇਹਨਾਂ ਦੇ ਜ਼ੁਲਮਾਂ ਦੀ ਸਜ਼ਾ ਦਿਵਾਉਣ ਲਈ ਇੱਥੇ ਮੈਂ ਆਈ ਹਾਂ।
ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਇੱਥੇ ਮੇਰਾ ਸਾਥ ਦੇਣ ਵਾਸਤੇ ਆਏ ਹੋ।
ਧੰਨਵਾਦ ਦੀ ਤਾਂ ਲੋੜ ਨਹੀਂ।
ਕੀ ਹਾਲ ਕਰਤਾ ਮੇਰੇ ਪੁੱਤ ਦਾ! ਖੜ ਜਾ, ਖੜ ਜਾ, ਉਹ ਇੱਧਰ ਨੂੰ ਕਰ ਮੋਰ ਦਾ ਭਗੋ ਕੇ।
ਦੇਖ ਕੇ ਲਾ ਮੰਮੀ। ਮਾਂ, ਇਹਨੂੰ ਕਹਿ ਦੇ ਮੇਰੇ ਅੱਖਾਂ ਤੋਂ ਪਰੇ ਹੋ ਜਾ।
ਜਸ਼ਨ, ਜਾ ਪੁੱਤ, ਇਹਨੂੰ ਹਜੇ ਗੁੱਸਾ ਬਹੁਤ ਚੜਿਆ ਹੋਇਆ ਹੈ। ਜਦੋਂ ਇਹਦਾ ਗੁੱਸਾ ਠੰਡਾ ਹੋ ਜਾਊਗਾ ਨਾ, ਤੈਨੂੰ ਆਪੇ ਬੁਲਾ ਲੂਗਾ। ਜਾ ਮੇਰੀ ਧੀ, ਵਗ ਜਾ।
ਵਗ ਜਾ ਜਸ਼ਨ, ਮੇਰਾ ਮੂਡ ਜਾ ਨਹੀਂ ਆਇਆ ਨਾ ਝੱਕ ਮੇਰੇ ਕੇ ਨਹੀਂ।
ਨਾ ਬਾਪੂ, ਜਦੋਂ ਤਾਂ ਮੈਨੂੰ ਪੁੱਤ ਕਹਿ ਹੀ ਦਿੱਤਾ, ਹੁਣ ਮੇਰੇ ਵਾਸਤੇ ਇੰਨਾ ਹੀ ਬਹੁਤ ਆ।
ਓ ਪੁੱਤ, ਮੈਂ ਤੈਨੂੰ ਪੁੱਤ ਨਹੀਂ ਕਹੂੰ, ਹੋਰ ਕਿਹਨੂੰ ਕਹੂੰ? ਨਾਲੇ ਤੂੰ ਤਾਂ ਮੇਰਾ ਸ਼ੇਰ ਹੈ, ਸ਼ੇਰ।
ਲੈ ਵੇਖ ਲਾ, ਅੱਜ ਕਿਵੇਂ ਪਿਓ ਪੁੱਤਾਂ 'ਚ ਜੱਫੀਆਂ ਪੈਂਦੀਆਂ ਨੇ। ਨਾ ਉਦੋਂ ਕੀ ਹੋਇਆ ਸੀ ਜਦੋਂ ਇਹਨੂੰ ਧੱਕੇ ਮਾਰ-ਮਾਰ ਬਾਹਰ ਕੱਢਦਾ ਸੀ ਘਰੋਂ?
ਓਏ ਗੱਲ ਸੁਣ ਓਏ, ਤੂੰ ਮਰੇ ਮੁਰਦੇ ਕਿਉਂ ਖੇਡਦੀ ਐ? ਤੈਨੂੰ ਹੋਰ ਕੋਈ ਕੰਮ ਹੀ ਨਹੀਂ ਤੈਨੂੰ?
ਚੱਲ ਕੋਈ ਨਾ ਮਾਂ, ਤੂੰ ਵੀ ਬਾਪੂ ਨਾਲ ਬਾਹਲਾ ਲੜਿਆ ਨਾ ਕਰ।
ਲੈ ਮੈਨੂੰ ਕਹਿੰਦਾ ਬਾਪੂ ਨਾਲ ਲੜਿਆ ਕਰ। ਨਾ ਤੇਰਾ ਬਾਪੂ ਕਿੱਡਾ ਕੁ ਭਲਾ ਮਾਨਸ ਹੈ, ਪੁੱਛੀ ਭਲਾ ਇਹਨੂੰ।
ਉਹ ਭਲੇ ਮਾਨਸ ਨੂੰ ਮੈਂ ਤੇਰਾ ਕੀ ਵਿਗਾੜਤਾ? ਮੇਰੇ ਮਗਰੀ ਪਈ ਰਹਿੰਦੀ ਆ ਤੂੰ ਹਰ ਟਾਈਮ।
ਹੁਣ ਤਾਂ ਲੜਾਈ ਛੱਡ ਦੋ, ਬਹੁਤ ਹੋ ਗਈ, ਬਸ ਕਰੋ।
ਲੈ ਹਾਂ, ਮੇਰੀ ਧੀ ਵੀ ਆ ਗਈ। ਪੁੱਤ ਮਨਪ੍ਰੀਤ, ਤੂੰ ਨਾ ਹੁਣ ਐਂ ਕਰ, ਖੀਰ ਬਣਾ, ਅੱਜ ਮੈਂ ਖੀਰ ਖਾਣੀ ਆ, ਖੀਰ।
ਲੈ ਬਾਪੂ ਜੀ, ਇਹ ਵੀ ਕੋਈ ਕਹਿਣ ਵਾਲੀ ਗੱਲ ਆ? ਮੈਂ ਹੁਣੇ ਹੀ ਬਣਾਉਣੀ ਆ।
ਜਾ ਪੁੱਤ।
ਖੜ ਜਾ ਕੁੜੀਏ। ਨਾ ਮੰਨਿਆ ਕਿ ਤੁਸੀਂ ਪਿਓ ਪੁੱਤ ਅੱਜ ਇਕੱਠੇ ਹੋ ਗਏ, ਤੇਰੇ ਵਿਹੜੇ 'ਚ ਅੱਜ ਪੁੱਤ ਤੇ ਨੂੰਹ ਨੇ ਪੈਰ ਧਰ ਲਿਆ, ਪਰ ਆਹ ਖੀਰ ਵਾਲੀ ਗੱਲ ਮੈਨੂੰ ਚੰਗੀ ਨਹੀਂ ਲੱਗਦੀ। ਫੇਰ ਵੀ ਦੇਖ ਲੈ, ਇਸ ਘਰ ਦਾ ਜਵਾਈ ਸੀ ਉਹ, ਤੁਸੀਂ ਉਹਦੇ ਤੇ ਹੱਥ ਚੱਕਿਆ। ਐ ਖੀਰ ਧਰਦੇ ਚੰਗੇ ਲੱਗਦੇ ਆਪਾਂ?
ਉਹ ਜਮਾਈ ਸ਼ਰੀਕਾਂ ਦਾ ਹੈ, ਮੇਰਾ ਨਹੀਂ ਉਹ, ਸਮਝ ਗਈ? ਮੈਂ ਦੇਖਦਾ ਕੌਣ ਰੋਕੂ, ਬਣਾਉਣ ਦੇ ਉਹਨੂੰ ਖੀਰ।
ਹੂੰ।
ਇਹ ਹਰ ਟਾਈਮ ਦੇਖ ਲੈ, ਇਹਨੂੰ ਇੱਕੋ ਹੀ ਗੱਲ ਸੋਚਦੀ ਰਹਿੰਦੀ ਆ ਪੁੱਤ।
ਚੱਲ ਕੋਈ।
ਜਸ਼ਨ ਦਾ ਫੋਨ। ਇੱਕ ਮਿੰਟ ਆਇਆ ਬਾਪੂ। ਹਾਂ ਭੈਣੇ, ਮੈਨੂੰ ਲੱਗਦਾ ਜੱਸ ਘਰੇ ਪਹੁੰਚ ਗਿਆ ਹਨਾ, ਜਿਹੜਾ ਤੈਂ ਮੈਨੂੰ ਫੋਨ ਲਾ ਲਿਆ।
ਨਾ ਵੀਰੇ, ਆਹ ਕੀ ਕੀਤਾ ਤੂੰ?
ਉਹ ਨਹੀਂ ਨਹੀਂ ਭੈਣੇ, ਗੁੱਸੇ ਗੁੱਸੇ 'ਚ ਤਾਂ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਿਆ ਵੀ ਕਦੋਂ ਮੇਰੇ ਤੋਂ ਹੱਥ ਚੱਕਿਆ ਗਿਆ ਜੱਸੇ ਤੇ।
ਨਾ ਵੀਰੇ, ਤੇਰੇ ਆਹ ਗੁੱਸੇ ਨੇ ਨਾ ਤੇਰੀ ਭੈਣ ਨੂੰ ਪੇਕਿਆਂ ਤੋਂ ਦੂਰ ਕਰ ਦੇਣਾ।
ਉਹ ਨਾ ਨਾ ਭੈਣੇ, ਤੂੰ ਜਿਵੇਂ ਕਹੇਂਗੀ ਨਾ ਮੈਂ ਉਵੇਂ ਕਰੂੰ। ਤੂੰ ਦੱਸ ਮੈਂ ਕੀ ਕਰਾਂ, ਪਰ ਤੂੰ ਆ ਪੇਕੇ ਛੱਡਣ ਵਾਲੀ ਗੱਲ ਨਾ ਕਰ।
ਹੁਣ ਤਾਂ ਟਾਈਮ ਹੀ ਦੱਸੂਗਾ ਵੀ ਜੱਸ ਤੇ ਮੰਮੀ ਤੁਹਾਡੇ ਇਸ ਗੁਨਾਹ ਦੀ ਮੈਨੂੰ ਕੀ ਸਜ਼ਾ ਸੁਣਾਉਂਦੇ ਨੇ।
ਲੈ ਕੀ ਹਾਲ ਕਰਾ ਕੇ ਆਇਆ ਆਪਣਾ। ਤੈਨੂੰ ਕਿਹਾ ਸੀ ਨਾ ਉਹਨਾਂ ਨਾਲ ਪੰਗੇ ਨਾ ਲੈ, ਨਾ ਲੈ, ਹੁਣ ਦੇਖ ਲੈ ਨਤੀਜਾ।
ਉਹ ਮਾਂ, ਤੇਰਾ ਪੁੱਤ ਐਡੇ ਵੀ ਹੌਲੇ ਜਿਗਰੇ ਦਾ ਨਹੀਂ ਵੀ ਦੁਸ਼ਮਣ ਦੀ ਇੱਕ ਲਲਕਾਰ ਨਾਲ ਅੰਦਰ ਵੜ ਜੂ। ਕੋਈ ਨਹੀਂ, ਜੇ ਅੱਜ ਉਹਨਾਂ ਨੇ ਭਾਜੀ ਸ਼ੇਰ ਪਾਈ ਆ ਨਾ, ਸਵਾ ਸ਼ੇਰ ਕਰਕੇ ਮੋੜੂ।
ਕੀ ਹਾਲ ਕਰਤਾ ਮੇਰੇ ਪੁੱਤ ਦਾ। ਨਾ ਤੇਰੇ ਤੋਂ ਨਹੀਂ ਵੱਜੀਆਂ, ਇੱਟ ਮਾਰ ਕੇ ਪਾੜ ਦਿੰਦਾ ਸਿਰ ਸੁਰ ਦੋਹਾਂ ਦਾ।
ਉਹ ਕੋਈ ਨਹੀਂ ਮਾਂ, ਅੱਜ ਜਿਹੜੀ ਉਹਨਾਂ ਨੇ ਕਰੀ ਆ ਨਾ ਮੇਰੇ ਨਾਲ ਦੋਹੇ ਪਿਓ ਪੁੱਤਾਂ ਨੇ ਰਲ ਕੇ, ਇਹਦਾ ਬਦਲਾ ਤਾਂ ਮੈਂ ਲੈ ਕੇ ਰਹੂੰਗਾ, ਤੇ ਬਦਲਾ ਵੀ ਇਹੋ ਜਿਹਾ ਲਊਂਗਾ ਨਾ, ਦੋਹੇ ਪਿਓ ਪੁੱਤਾਂ ਦੀ ਦੇਖ ਕੇ ਨਾ ਰੂਹ ਕੰਬ ਜੂਗੀ।
ਦੋਨੇ ਪਿਓ ਪੁੱਤ ਨਾ ਹੰਕਾਰੇ ਪਏ ਨੇ, ਕਿਉਂ ਨਾ ਆਪਾਂ ਉਹਨਾਂ ਦਾ ਹੰਕਾਰ ਕੱਢ ਹੀ ਦਈਏ, ਉਹਦੀ ਧੀ ਨੂੰ ਉਹਨਾਂ ਦੇ ਬਾਰ ਤੇ ਬਿਠਾ ਕੇ।
ਸੋਚਿਆ ਤਾਂ ਮੈਂ ਵੀ ਇਹੀ ਸੀਗਾ ਵੀ ਉਹਨਾਂ ਦੀ ਕੁੜੀ ਨੂੰ ਘਰੋਂ ਕੱਢ ਦਈਏ ਧੱਕੇ ਮਾਰ ਮਾਰ ਕੇ, ਬਾਹਲੇ ਹਵਾ ਚੁੱਟਦੇ ਫਿਰਦੇ ਹੈਗੇ ਉਹ ਤਾਇਆ ਤੇ ਤਾਏ ਦਾ ਪੁੱਤ ਤਾਰੀ। ਜੇ ਆਹ ਕੰਮ ਕਰਦੀ ਹੈ ਨਾ, ਫਿਰ ਤੂੰ ਆਪੇ ਦੇਖੀ ਮਾਂ, ਉਹ ਤਾਰੀ ਜਾ ਨਾ ਬਾਹਲਾ ਆਪਦੀ ਭੈਣ ਦਾ ਹੇਜਲਾ ਨਾ ਕਿਵੇਂ ਨੱਕ ਰਗੜਦਾ ਮਾਫੀਆਂ ਮੰਗਦਾ ਹੁੰਦਾ ਆਪਣੇ ਕੋਲ।
ਨਾ ਫਿਰ ਇਹਨੂੰ ਬਾਹਰ ਕੱਢੂਗਾ ਕੌਣ?
ਕੱਢੂਗਾ, ਤੂੰ ਦੇਖਦੀ ਚੱਲ ਮਾਂ, ਮੈਂ ਉਹਨੂੰ ਹੁਣੇ ਉਹਦੇ ਪੇਕੇ ਛੱਡ ਕੇ ਆਇਆ।
ਛੱਡ ਕੇ ਕਸ ਤੋਂ ਆਉਣੀ ਐ? ਉਹਨਾਂ ਨੂੰ ਆਪਣੀ ਧੀ ਦੀ ਲੋੜ ਹੋਈ ਆਪੇ ਲੈ ਕੇ ਜਾਣਗੇ, ਤੈਨੂੰ ਨਹੀਂ ਲੋੜ ਉਹਨਾਂ ਦੇ ਮੱਥੇ ਲੱਗਣ ਦੀ। ਦਫਾ ਕਰ, ਘਰੋਂ ਕੱਢ ਦਿੰਨੇ ਆ, ਆਪੇ ਲੈ ਜਾਣਗੇ। ਕਰੂਗੀ ਉਹਨਾਂ ਨੂੰ ਫੋਨ।
ਇਹ ਵੀ ਗੱਲ ਤੇਰੀ ਸਹੀ ਆ, ਆਪਾਂ ਨੂੰ ਕੀ ਲੋੜ ਪਈ ਆ, ਉਹਨਾਂ ਨੂੰ ਆਪਦੀ ਐਡੀ ਧੀ ਦੀ ਫਿਕਰ ਹੋਈ, ਆਪੇ ਲੈ ਜਾਣਗੇ ਆਪਦੀ ਨੂੰ।
ਹੂੰ।
ਤਾਂ ਮੈਂ ਦੱਸਦਾ। ਜਸ਼ਨ, ਜਸ਼ਨ।
ਹਾਂਜੀ ਜੱਸ, ਜੋ ਵੀ ਕੁਝ ਹੋਇਆ ਮੈਂ ਉਹ ਸਭ ਲਈ ਤੁਹਾਤੋਂ ਮਾਫੀ ਮੰਗਦੀ ਹਾਂ।
ਨਾ ਤੈਨੂੰ ਕੀ ਲੱਗਦਾ, ਤੈਨੂੰ ਇੱਥੇ ਮੈਂ ਮਾਫੀਆਂ ਮੰਗਣ ਨੂੰ ਬੁਲਾਇਆ ਵੀ ਜੋ ਕੁਝ ਵੀ ਹੋਇਆ ਮੈਂ ਮਾਫੀ ਮੰਗਦੀ ਆ ਤੇ ਇਹਨਾਂ ਕਹੇ ਤੋਂ ਗੱਲ ਨਿਬੜ ਜੂਗੀ?
ਇਸ਼ੂ, ਮੇਰੀ ਗੱਲ ਸੁਣਿਓ।
ਹੂੰ।
ਮੈਨੂੰ ਲੱਗਦਾ ਬ్రో ਦੀ ਨਾ ਲੜਾਈ ਹੋ ਗਈ ਇਨਲੋਜ਼ ਨਾਲ, ਜਿਸ ਕਾਰਨ ਉਹਨਾਂ ਨੂੰ ਸੱਟਾਂ ਵੀ ਲੱਗੀਆਂ ਨੇ ਅਤੇ ਉਹ ਬਹੁਤ ਗੁੱਸੇ ਵਿੱਚ ਵੀ ਹੈ। ਤੁਸੀਂ ਨਾ ਉਹਨਾਂ ਨੂੰ ਸਮਝਾਓ ਕਿ ਉਹ ਭਾਬੀ ਨੂੰ ਕੁਛ ਨਾ ਕਹਿਣ।
ਲੈ, ਮੈਂ ਕੀ ਕਹਿ ਸਕਦਾ, ਉਹਨਾਂ ਦਾ ਪਰਸਨਲ ਮੈਟਰ ਹੈ, ਮੈਂ ਉਹਨਾਂ ਦੇ ਮ- ਮਸਲੇ 'ਚ ਬੋਲਦਾ ਚੰਗਾ ਲੱਗਦਾ ਯਾਰ?
ਪਰਸਨਲ ਮੈਟਰ ਹੈ? ਇਹ ਕੀ ਗੱਲ ਬਣਦੀ ਹੈ? ਉਹ ਤੁਹਾਡੇ ਭਰਾ ਨੇ, ਤੁਸੀਂ ਸਮਝਾਓ ਉਹਨੂੰ।
ਤੂੰ ਨਾ ਆਪਦੇ ਕੰਮ ਤੱਕ ਮਤਲਬ ਰੱਖ, ਠੀਕ ਹੈ? ਇਹਨਾਂ ਦੇ ਮਸਲਿਆਂ ਤੋਂ ਥੋੜ੍ਹਾ ਜਿਹਾ ਦੂਰ ਹੀ ਰਹਿ।
ਕਮਾਲ ਦੀ ਗੱਲ ਹੈ।
ਕੀ ਕਮਾਲ ਦੀ ਗੱਲ ਹੈ? ਤੈਨੂੰ ਸੁਣਦਾ ਨਹੀਂ ਇੱਕ ਵਾਰੀ ਜਿਹੜੀ ਗੱਲ ਕਹਿਤੀ?
ਇੰਨਾ ਕਿਉਂ ਹਾਈਪਰ ਹੋ ਰਹੇ ਹੋ ਮੇਰੇ ਤੇ?
ਫਿਰ ਜਦੋਂ ਤੈਨੂੰ ਕਹਿਤਾ ਵੀ ਇਹਨਾਂ ਦੇ ਮਸਲੇ ਤੋਂ ਦੂਰ ਰਹਿ, ਤਾਂ ਟੰਡੀਆਂ ਲੈਣੀਆਂ ਨੇ।
ਹੱਦ ਹੈ, ਅੱਜ ਕੱਲ੍ਹ ਤਾਂ ਭਲਾਈ ਦਾ ਜ਼ਮਾਨਾ ਹੀ ਨਹੀਂ ਰਿਹਾ।
ਜੱਸ, ਨਾ ਦੇਖੀ, ਏਦਾਂ ਕਰੋ।
ਆ ਚੱਕ ਆਪਣਾ ਬੈਗ ਤੇ ਮੇਰੀ ਗੱਲ ਸੁਣ ਲਾ, ਇੱਥੋਂ ਨਾ ਤੁਰਦੀ ਬਣ ਤੇ ਆਪਦੇ ਤਾਏ ਤੇ ਭਾਈ ਨੂੰ ਕਹਿ ਦੀ, ਜਿੰਨਾ ਚਿਰ ਮੇਰੇ ਤੋਂ ਨੱਕ ਰਗੜ ਕੇ ਮਾਫੀ ਨਹੀਂ ਮੰਗਦੇ ਨਾ, ਇਸ ਘਰ 'ਚ ਪੈਰ ਪਾਉਣ ਦੀ ਤੈਨੂੰ ਲੋੜ ਨਹੀਂ।
ਜੱਸ, ਕਿਉਂ ਐਂ ਕਰਦੇ ਹੋ? ਜੋ ਵੀ ਹੋ ਗਿਆ, ਮੈਂ ਮਾਫੀ ਮੰਗ ਲੈਂਦੀ ਹਾਂ ਤੁਹਾਡੇ ਤੋਂ।
ਨਾ ਤੂੰ ਕਿਉਂ ਮਾਫੀ ਮੰਗੂੰਗੀ? ਤੇਰਾ ਤਾਇਆ ਤੇ ਤੇਰਾ ਭਾਈ ਮਾਫੀ ਮੰਗੇ। ਨਾਲੇ ਅਸੀਂ ਨਹੀਂ ਤੈਨੂੰ ਅਲਫ ਤੇ ਬੇ ਅੱਜ ਤੱਕ ਕਿਹਾ, ਤਾਂ ਉਹ ਸਾਲੇ ਲੱਗਦੇ ਨੇ ਮੇਰੇ ਪੁੱਤ ਦੇ ਹੱਥ ਚੱਕਣ ਦੇ।
ਮੰਮੀ, ਮੇਰੀ ਗੱਲ ਤਾਂ ਸੁਣੋ। ਮੈਨੂੰ ਦੱਸਿਆ ਤਾਰੀ ਵੀਰੇ ਨੇ, ਜੋ ਕੁਝ ਵੀ ਹੋਇਆ ਗੁੱਸੇ 'ਚ ਹੋਇਆ।
ਨਾ ਫਿਰ ਜਿਹੜੇ ਭਾਈ ਕੋਲ ਜਾ ਕੇ ਫੋਨ ਕਰਕੇ ਆਈਆਂ, ਸਾਰਾ ਕੁਝ ਪੁੱਛ ਕੇ ਆਈਆਂ, ਉਸੇ ਕੋਲ ਜਾ। ਉਰੇ ਖੜੀ ਕੀ ਕਰਦੀ ਆ ਤੂੰ?
ਜੱਸ, ਮੰਨ ਜੋ ਗਲਤੀ ਹੋ ਗਈ ਵੀਰੇ ਤੋਂ।
ਮੰਮੀ, ਇਹਨੂੰ ਬਾਹਰ ਦਾ ਰਸਤਾ ਤੂੰ ਦਿਖਾਉਣੀ ਆ ਕਿ ਮੈਂ ਕੱਢਾਂ ਧੱਕੇ ਮਾਰ ਕੇ ਇਹਨੂੰ ਬਾਹਰ?
ਐਂ ਕਾਹਤੋਂ ਕਰਦੇ ਹੋ? ਜੱਸ, ਨਾ ਕਰੋ ਐਵੇਂ।
ਕਿਉਂ ਨਾ ਕਰਾਣੀ? ਮੇਰੇ ਪੁੱਤ ਦੀ ਇੰਨੀ ਬੇਇੱਜ਼ਤੀ ਕੀਤੀ ਆ। ਚੱਲ ਨਿਕਲ ਬਾਹਰ।
ਮੰਮੀ ਜੀ, ਨਹੀਂ।
ਚੱਲ ਨਿਕਲ ਬਾਹਰ।
ਮੰਮੀ, ਨਹੀਂ।
ਮੰਮੀ ਜੀ, ਆਹ ਕੀ ਕਰੀ ਜਾਂਦੇ ਹੋ? ਦੀਦੀ ਨੂੰ ਕਿਉਂ ਧੱਕੇ ਮਾਰ ਰਹੇ ਹੋ?
ਨਾ ਕਰੋ ਏਦਾਂ।
ਖਬਰਦਾਰ ਜੇ ਕੋਈ ਵੀ ਘਰ ਦਾ ਮੈਂਬਰ ਸਾਡੀ ਗੱਲ 'ਚ ਬੋਲਿਆ। ਨਾਲੇ ਆਪਣੇ ਨਾ ਤਾਏ ਨੂੰ ਤੇ ਤਾਏ ਦੇ ਮੁੰਡੇ ਨੂੰ ਕਹਿ ਕੇ ਆ ਤੇ ਮੇਰੇ ਪੁੱਤ ਦੇ ਪੈਰੀਂ ਹੱਥ ਲਾ ਕੇ ਮਾਫੀ ਮੰਗਣ, ਤਾਂ ਤੈਨੂੰ ਇਸ ਘਰ 'ਚ ਜਗ੍ਹਾ ਮਿਲੂਗੀ, ਨਹੀਂ ਤਾਂ ਰਹਿ ਉੱਥੇ। ਚੱਲ ਕੁੜੀਏ ਤੂੰ ਅੰਦਰ ਚੱਲ, ਨਿਕਲ ਬਾਹਰ ਚੱਲ। ਹਾਂ, ਮੇਰੇ ਪੁੱਤ ਤੇ ਹੱਥ ਚੱਕਿਆ, ਆਈ ਵੱਡੀ।